ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਕੁਝ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਹਾਈ ਕੋਰਟ ਨੂੰ ਸੰਦੇਹ ਹੈ। ਹਾਈ ਕੋਰਟ ਨੂੰ ਸੰਦੇਹ ਇਹ ਹੈ ਕਿ ਜਿਹੜੀ ਇੰਟਰਵਿਊ ਹੋਈ ਹੈ, ਉਹਨੂੰ ਲੈ ਕੇ ਕੀ ਪੁਲਿਸ ਅਧਿਕਾਰੀਆਂ ਨੂੰ ਕੋਈ ਫੰਡਿੰਗ ਹੋਈ ਹੈ, ਇਹਦੀ ਜਾਂਚ ਉਹ ਈਡੀ ਨੂੰ ਦੇ ਸਕਦੇ ਨੇ। ਨਾਲ ਹੀ ਦੂਜੇ ਮੁੱਦੇ ਦੀ ਗੱਲ ਕਰ ਲਈਏ, ਪੰਜਾਬ ਪੁਲਿਸ ਦਾ ਇੱਕ ਕਾਰਨਾਮਾ ਸਾਹਮਣੇ ਆਇਆ ਹੈ। ਇੱਕ ਨੌਜਵਾਨ ਨੇ ਪੁਲਿਸ ਵਾਲਿਆਂ ਨੂੰ ਰਾਹ ਨਹੀਂ ਦਿੱਤਾ ਤੇ ਉਹਦੇ ਉੱਤੇ ਨਸ਼ੇ ਦਾ ਪਰਚਾ ਦਰਜ ਕਰ ਦਿੱਤਾ। ਹਾਈ ਕੋਰਟ ਨੇ ਕੜੀ ਸਜ਼ਾ ਸੁਣਾਈ ਹੈ। ਉਹ ਸਜ਼ਾ ਕੀ ਹੈ, ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਦੋਨੋਂ ਮੁੱਦਿਆਂ ਉੱਤੇ ਗੱਲ ਕਰਨ ਵਾਸਤੇ ਮੇਰੇ ਜੁੜੇ ਨੇ ਮੇਰੇ ਸਾਥੀ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਹਾਈ ਕੋਰਟ ਨੂੰ ਇਹ ਖਦਸ਼ਾ ਕਿੱਥੋਂ ਹੋ ਗਿਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਹੈ, ਕਿ ਪੈਸੇ ਦਾ ਲੈਣ ਦੇਣ ਇਹਦੇ ਵਿੱਚ ਹੋ ਸਕਦਾ?
ਦੇਖੋ, ਸਭ ਤੋਂ ਵੱਡੀ ਇਹ ਗੱਲ ਹੈ ਕਿ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਇਹ ਕਹਿ ਲਓ ਕਿ ਉਹ ਮੰਨਣ ਨੂੰ ਤਿਆਰ ਨਹੀਂ ਆ। ਹਾਈ ਕੋਰਟ ਦੇ ਨਾਲ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਫੜੋ ਫੜਾਈ ਵਾਲੀ ਖੇਡ ਖੇਡ ਰਹੀ ਹੈ ਜਾਂ ਛੂਹ ਛਪਾਈ ਵਾਲੀ ਖੇਡ ਕਰ ਰਹੀ ਹੈ ਕਰ ਰਹੀ ਹੈ ਜਾਂ ਆਪਣੀ ਜਿੱਦ ਪੁਗਾ ਰਹੀ ਹੈ। ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਕਹਿ ਰਹੀ ਹੈ ਕਿ ਤੁਸੀਂ ਇੰਟਰਵਿਊ ਕਰਵਾਉਣ ਵਾਲੇ ਵੱਡੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਕਰੋ, ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾ ਰਵੱਈਆ ਇਹ ਲੱਗ ਰਿਹਾ ਕਿ ਜੋ ਮਰਜ਼ੀ ਕਰ ਲਓ, ਅਸੀਂ ਨਹੀਂ ਕਰਦੇ ਵੱਡੇ ਅਫਸਰਾਂ ਤੇ ਕਾਰਵਾਈ। ਨਹੀਂ ਤੇ ਹਾਈ ਕੋਰਟ ਦੀਆਂ ਪਿਛਲੀਆਂ ਘੱਟੋ ਘੱਟ ਚਾਰ ਪੰਜ ਸੁਣਵਾਈ ਦਰੇਕ ਦੇਖ ਲਓ, ਹਰ ਸੁਣਵਾਈ ਦੇ ਵਿੱਚ ਹਾਈ ਕੋਰਟ ਨੇ ਟਿੱਲੇ ਦਾ ਜ਼ੋਰ ਲਾ ਲਿਆ ਕਿ ਹੁਣ ਤੱਕ ਤੁਸੀਂ ਡੀਐਸਪੀ ਰੈਂਕ ਤੱਕ ਹੀ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਦੇ ਖਿਲਾਫ ਕਾਰਵਾਈ ਕੀਤੀ ਆ। ਵੱਡੇ ਅਧਿਕਾਰੀ ਵੱਡੇ ਅਧਿਕਾਰੀਆਂ ਨੂੰ ਲੈ ਕੇ ਸਰਕਾਰ ਚੁੱਪ ਆ, ਸਰਕਾਰ ਕਾਰਵਾਈ ਨਹੀਂ ਕਰਨਾ ਚਾਹੁੰਦੀ। ਹਾਈ ਕੋਰਟ ਨੇ ਬੜਾ ਸਪਸ਼ਟ ਕਿਹਾ ਸੀ ਕਿ ਸੁਣਵਾਈ ਜਿਹੜੀ ਅਗਲੀ ਹੋਏਗੀ, ਉਹਦੇ 'ਚ ਸਾਨੂੰ ਘੱਟੋ ਘੱਟ ਸੂਬੇ ਦਾ ਗ੍ਰਹਿ ਸਕੱਤਰ ਵਿਭਾਗ ਦੇ ਵੱਲੋਂ ਜਾਰੀ ਹੋਇਆ ਐਫੀਡੇਵਿਟ ਹੀ ਮਨਜ਼ੂਰ ਹੋਏਗਾ। ਸਰਕਾਰ ਨੇ ਫਿਰ ਹਾਈ ਕੋਰਟ ਨੂੰ ਟਿੱਚਰ ਕੀਤੀ, ਇੱਕ ਅੰਡਰ ਸੈਕਟਰੀ ਹੋਮ ਡਿਪਾਰਟਮੈਂਟ ਦੇ ਇੱਕ ਅਧਿਕਾਰੀ ਨੂੰ ਭੇਜ ਦਿੱਤਾ, ਜਿਸ ਕਰਕੇ ਹਾਈ ਕੋਰਟ ਨੇ ਸਰਕਾਰ ਦੀ ਖਿਚਾਈ ਕੀਤੀ ਹੈ ਕਿ ਤੁਸੀਂ ਕਰ ਕੀ ਰਹੇ ਹੋ? ਨਾ ਤਾਂ ਤੁਸੀਂ ਵੱਡੇ ਅਫਸਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਹੋ, ਉਲਟਾ ਜਿਨ੍ਹਾਂ ਦਾ ਕਸੂਰ ਨਹੀਂ ਛੋਟੇ ਅਫਸਰਾਂ ਦੇ ਖਿਲਾਫ ਕਾਰਵਾਈ ਕਰਤੇ। ਅਸੀਂ ਕਿਹਾ ਸੀ ਕਿ ਹੋਮ ਸੈਕਟਰੀ ਦੇ ਵੱਲੋਂ ਦਿੱਤਾ ਹੋਇਆ ਸਟੇਟਸ ਰਿਪੋਰਟ ਜਾਂ ਜਿਹੜਾ ਜਵਾਬ ਦੇਣਾ, ਤੁਸੀਂ ਇੱਕ ਅੰਡਰ ਸੈਕਟਰੀ ਦੇ ਲਿਖਿਆ ਜਵਾਬ ਭੇਜ ਦਿੱਤਾ, ਜਿਸ ਤੋਂ ਸਪਸ਼ਟ ਹੁੰਦਾ ਕਿ ਪੰਜਾਬ ਸਰਕਾਰ ਹਾਈ ਕੋਰਟ ਨੂੰ ਕਹਿ ਰਹੀ ਜੋ ਤੁਸੀਂ ਮਰਜ਼ੀ ਕਰ ਲਓ, ਅਸੀਂ ਆਪਣੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਨਾ। ਚਾਰ ਪੰਜ ਹੀਅਰਿੰਗ ਹੋ ਚੁੱਕੇ ਇਸ ਮਸਲੇ 'ਤੇ, ਜਿਹਦੇ 'ਚ ਸਪਸ਼ਟ ਰੂਪ ਦੇ ਵਿੱਚ ਅਦਾਲਤ ਵੱਲੋਂ ਇਹ ਕਿਹਾ ਵਾਰ-ਵਾਰ ਕਿ ਉਸ ਸਮੇਂ ਦੇ ਐਸਐਸਪੀ ਕੌਣ, ਵੱਡੇ ਅਧਿਕਾਰੀ ਕੌਣ ਸੀ ਜਿਨ੍ਹਾਂ ਦੀ ਦੇਖ ਰੇਖ ਹੇਠ ਇੰਟਰਵਿਊ ਹੋਈ ਹੈ, ਉਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰੇ।
ਹਰ ਵਾਰ ਪੰਜਾਬ ਪੁਲਿਸ, ਹਰ ਵਾਰ ਪੰਜਾਬ ਸਰਕਾਰ ਉਸ ਗੱਲ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੀ ਹੈਗੀ। ਸਰਕਾਰ ਉਸ ਗੱਲ ਤੇ ਆ ਨਹੀਂ ਰਹੀ ਹੈਗੀ। ਹਾਈ ਕੋਰਟ ਕਹਿ ਰਹੀ ਕਿ ਮੁੱਕਦੀ ਗੱਲ ਕਰੋ, ਸਰਕਾਰ ਤੇ ਪੁਲਿਸ ਕਹਿੰਦੀ ਕਿ ਅਸੀਂ ਨਹੀਂ ਕਰਦੇ। ਸਰਕਾਰ ਬਹਾਨੇ ਲੱਭ ਰਹੀ ਆ, ਪੁਲਿਸ ਬਹਾਨੇ ਲੱਭ ਰਹੀ ਕਿ ਅਸੀਂ ਵੱਡੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ। ਜੇ ਕਰਨੀ ਹੁੰਦੀ ਸਰਕਾਰ ਨੇ ਹੁਣ ਤੱਕ ਕਰ ਕਰ ਦੇਣੀ ਸੀ। ਹੁਣ ਜਿੱਥੋਂ ਤੱਕ ਨਵਾਂ ਸਵਾਲ ਆ ਗਿਆ ਕਿ ਇਹ ਜਿਹੜੀ ਇੰਟਰਵਿਊ ਹੋਈ ਆ ਖਰੜ ਥਾਣੇ ਦੇ ਵਿੱਚ, ਸੀ ਆਈ ਏ ਦਾ ਥਾਣਾ, ਉੱਥੇ ਜਿਹੜੀ ਹੋਈ ਆ ਉਹਦੇ 'ਚ ਰਿਸ਼ਵਤ ਦਾ ਮਸਲਾ ਜਾਂ ਇਹ ਮਸਲਾ ਲੈਣ ਦੇਣ ਦਾ। ਹੁਣ ਈਡੀ ਜਿਹੜੀ ਹੈ, ਈਡੀ ਦੀ ਉੱਥੇ ਐਂਟਰੀ ਹੁੰਦੀ ਹੈ ਜਿੱਥੋਂ ਵਿਦੇਸ਼ਾਂ ਤੋਂ ਪੈਸਾ ਆਇਆ ਹੋਵੇ, ਲੈਣ ਦੇਣ ਹੋਵੇ। ਈਡੀ ਤੇ ਇੱਕ ਇਨਫੋਰਮ ਇਨਫੋਰਮੈਂਸਮੈਂਟ ਇਨਫੋਰਸਮੈਂਟ ਡਾਇਰੈਕਟੋਰੇਟ ਆ, ਖਾਸ ਕਰਕੇ ਉਦੋਂ ਕਾਰਵਾਈ ਹੁੰਦੀ ਆ। ਲੇਕਿਨ ਈਡੀ ਕਾਫੀ ਪਾਵਰਫੁਲ ਹੈ ਕਿ ਕਿਸੇ ਵੀ ਸਟੇਟ ਦੇ ਵਿੱਚ ਜੇ ਮੁਕੱਦਮਾ ਦਰਜ ਹੁੰਦਾ, ਈਡੀ ਦੀ ਆਟੋਮੈਟਿਕ ਹੀ ਐਂਟਰੀ ਹੋ ਜਾਂਦੀ ਹੈ। ਕਰ ਕਿਉਂਕਿ ਇਹ ਮਸਲਾ ਇੰਟਰਵਿਊ ਵਾਲਾ ਬੜਾ ਲਾਰੈਂਸ ਵਾਲਾ ਸੀਰੀਅਸ ਸੀ, ਈਡੀ ਦੀ ਜ਼ਿਆਦਾ ਐਂਟਰੀ ਨਹੀਂ ਹੋਈ। ਪਰ ਕਿਉਂਕਿ ਹੁਣ ਹਾਈ ਕੋਰਟ ਵੀ ਸਰਕਾਰ ਦਾ ਕਰੈਕਟਰ ਪੜ੍ਹ ਚੁੱਕੀ ਹੈ, ਪੰਜਾਬ ਪੁਲਿਸ ਦਾ ਕਰੈਕਟਰ ਪੜ੍ਹ ਚੁੱਕੀ ਹੈ ਕਿ ਸਰਕਾਰ ਤੇ ਕਾਰਵਾਈ ਕਰਨਾ ਨਹੀਂ ਚਾਹੁੰਦੇ। ਹੁਣ ਉਹਨਾਂ ਨੇ ਸ਼ਾਇਦ ਹਾਈ ਕੋਰਟ ਨੇ ਆਪਣੀ ਜਿਹੜੀ ਸੁਣਵਾਈ ਦੇ ਦੌਰਾਨ ਜਾਂ ਜਿਹੜੀ ਉਹਨਾਂ ਦੀ ਉਸ ਸਮੇਂ ਆਪਣੇ ਵਿਚਾਰ ਸਾਹਮਣੇ ਆਏ ਨੇ ਜਾਂ ਕਮੈਂਟਰੀ ਹੋਈ ਆ, ਉਹਦੇ 'ਚ ਉਹਨਾਂ ਨੇ ਈਡੀ ਵੱਲ ਇਸ਼ਾਰਾ ਕੀਤਾ ਕਿ ਅਸੀਂ ਈਡੀ ਨੂੰ ਵੀ ਇਸ ਮਸਲੇ ਦੀ ਜਾਂਚ ਦੇ ਸਕਦੇ ਕਿ ਆਮਦਨ ਦਾ ਮਸਲਾ, ਸਰੋਤਾਂ ਦਾ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਈਡੀ ਦੀ ਐਂਟਰੀ ਉੱਥੇ ਹੁੰਦੀ ਹੈ ਜਦੋਂ ਜਾਂ ਤੇ ਵਿਦੇਸ਼ ਤੋਂ ਪੈਸਾ ਹੋਵੇ ਜਾਂ ਪ੍ਰਾਪਰਟੀ ਦੀ ਬੜੀ ਵੱਡੀ ਬਣਾਈ ਹੋਵੇ ਦੋ ਨੰਬਰ ਦੇ ਵਿੱਚ ਬਲੈਕ ਦੇ ਪੈਸੇ 'ਚ। ਔਰ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਅਗਰ ਈਡੀ ਦੀ ਐਂਟਰੀ ਜਾਂ ਸੀਬੀਆਈ ਦੀ ਐਂਟਰੀ ਹੋ ਗਈ, ਜਿਹੜੇ ਅੱਜ ਪੁਲਿਸ ਅਫਸਰ ਜਾਂ ਪੰਜਾਬ ਸਰਕਾਰ ਉਹਨਾਂ ਪੁਲਿਸ ਅਫਸਰਾਂ ਨੂੰ ਬਚਾ ਰਹੀ ਆ ਜਿਨ੍ਹਾਂ ਨੇ ਇੰਟਰਵਿਊ ਕਰਵਾਈ ਆ, ਉਹ ਵੀ ਮੁਸੀਬਤ ਦੇ ਵਿੱਚ ਫਸ ਜਾਣਗੇ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਬਚਾਇਆ ਕਿਉਂ ਜਾ ਰਿਹਾ ਅਫਸਰਾਂ ਨੂੰ, ਵੱਡੇ ਅਫਸਰਾਂ ਨੂੰ? ਹਮੇਸ਼ਾ ਛੋਟੇ ਅਫਸਰਾਂ ਨੂੰ ਟੰਗਿਆ ਜਾਂਦਾ ਜਿਨ੍ਹਾਂ ਦਾ ਕਸੂਰ ਨਾ ਹੋ, ਕੋਈ ਕਸੂਰ ਨਹੀਂ ਹੈ, ਤੇ ਜਿਹੜੇ ਦੋਸ਼ੀ ਹੁੰਦੇ ਉਹਨਾਂ ਦਾ ਵੱਡੇ ਸਰਕਾਰਾਂ ਜਾਂ ਵੱਡੇ ਅਫਸਰ ਪੱਖ ਪੂਰਦੇ ਨੇ। ਹੁਣ ਈਡੀ ਨੂੰ ਲੈ ਕੇ ਜਿਹੜਾ ਹਾਈ ਕੋਰਟ ਨੇ ਤੇ ਸਪਸ਼ਟ ਕਰ ਹੀ ਦਿੱਤਾ, ਔਰ ਸੈਂਟਰ ਸਰਕਾਰ ਦੇ ਜਿਹੜੇ ਐਡੀਸ਼ਨਲ ਸੋਲਿਸਿਟਰ ਜਨਰਲ Satyapal Jain ਸਾਹਿਬ, ਉਹਨਾਂ ਨੇ ਕਿਹਾ ਕਿ ਜੋ ਹਾਈ ਕੋਰਟ ਦੇ ਹੁਕਮ ਹੋਣਗੇ ਅਸੀਂ ਉਹ ਲਾਗੂ ਕਰਾਂਗੇ, ਫਿਰ ਈਡੀ ਦੀ ਜਾਂਚ ਹੋ ਜਾਏਗੀ। ਹਾਲਾਂਕਿ ਈਡੀ ਕੋਲ ਤੇ ਇੰਨੀਆਂ ਕਾਫੀ ਪਾਵਰਾਂ ਕਿ ਉਹ ਅਕਸਰ ਹੀ ਕਿਤੇ ਵੀ ਕੋਈ ਹੇਰਾ ਫੇਰੀ, ਠੱਗੀ ਦਾ, ਕਰਪਸ਼ਨ ਤੇ ਮੁਕੱਦਮਾ ਦਰਜ ਹੋਇਆ ਹੋਵੇ, ਈਡੀ ਦੀ ਡਾਇਰੈਕਟ ਐਂਟਰੀ ਹੋ ਜਾਂਦੀ ਆ। ਖਾਸ ਕਰਕੇ ਜਦੋਂ ਓਪੋਜੀਸ਼ਨ ਪੰਜਾਬ ਦੇ ਵਿੱਚ ਤੇ ਜਦੋਂ ਓਪੋਜੀਸ਼ਨ ਪਾਰਟੀ ਦੇ ਲੀਡਰਾਂ ਦੇ ਮੁਕੱਦਮੇ ਦਰਜ ਹੋਏ ਤੇ ਈਡੀ ਨੇ ਖੁਦ ਵੀ ਉਹ ਕੇਸ ਟੈਕਲ ਕੀਤਾ ਤੇ ਈਡੀ ਨੇ ਵੀ ਬਾਅਦ 'ਚ ਪੰਜਾਬ ਦੇ ਕਈ ਐਮਐਲਏ ਤੇ ਮੰਤਰੀ ਫੜੇ ਨੇ। ਇਸ ਮਸਲੇ ਦੇ ਵਿੱਚ ਈਡੀ ਨੇ ਵੀ ਹੱਥ ਨਹੀਂ ਪਾਇਆ ਕਿਉਂਕਿ ਇੱਕ ਗੈਂਗਸਟਰ ਦਾ ਮਸਲਾ ਸੀ। ਪਰ ਹੁਣ ਮਸਲਾ ਹਾਈ ਕੋਰਟ ਦੇ ਵਿੱਚ ਕਈ ਦਫਾ ਇਸ ਤੇ ਸੁਣਵਾਈ ਹੋ ਚੁੱਕੀ ਆ।
ਮੈਂ ਮੇਰਾ ਉਹੀ ਸਵਾਲ ਹੈ ਕਿ ਹਾਈ ਕੋਰਟ ਵਾਰ-ਵਾਰ ਕਹਿ ਚੁੱਕੀ ਹੈ ਪੰਜਾਬ ਸਰਕਾਰ ਨੂੰ, ਜਿਹੜੇ ਸੀਨੀਅਰ ਅਧਿਕਾਰੀ ਨੇ ਤੁਸੀਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਤੁਸੀਂ ਤਾਂ ਛੋਟੇ ਮੁਲਾਜ਼ਮਾਂ ਦੇ ਪਿੱਛੇ ਪਏ ਹੋ। ਹੁਣ ਜੇ ਇਹ ਸਰਕਾਰ ਕਾਰਵਾਈ ਨਹੀਂ ਕਰਦੀ ਤੇ ਕੋਰਟ ਕੀ ਐਕਸ਼ਨ ਲੈ ਸਕਦੀ ਹੈ?
ਦੇਖੋ, ਕੋਰਟ ਨੂੰ ਤੇ ਲੱਗਦਾ ਕਿ ਕੋਰਟ ਤੇ ਵੇਖ ਰਹੀ ਹੈ ਕਿ ਸਰਕਾਰ ਕਿੱਥੋਂ ਤੱਕ ਭੱਜਦੀ ਹੈਗੀ ਆ।
ਕਿਉਂਕਿ ਪਿਛਲੀਆਂ ਪੰਜ ਸੁਣਵਾਈਆਂ ਦੇ ਦੌਰਾਨ ਹਾਈ ਕੋਰਟ ਵਾਰ-ਵਾਰ ਕਹਿ ਚੁੱਕੀ ਕਿ ਵੱਡੇ ਅਫਸਰਾਂ ਤੇ ਕਾਰਵਾਈ ਕਰੋ, ਐਸਐਸਪੀ ਦੇ ਕਾਰਵਾਈ ਕਰੋ ਉਸ ਸਮੇਂ ਦੇ ਜਿਨ੍ਹਾਂ ਨੇ ਇੰਟਰਵਿਊ ਕਰਵਾਈ। ਤੇ ਸਰਕਾਰ ਤੇ ਪੰਜਾਬ ਪੁਲਿਸ ਦੇਖ ਰਹੀ ਹੈ ਕਿ ਜਿਹੜੀ ਅਦਾਲਤ ਹੈ, ਜੋ ਜਸਟਿਸ ਸਾਹਿਬ ਇਸ ਕੇਸ ਦੀ ਸੁਣਵਾਈ ਕਰ ਰਹੇ ਨੇ, ਉਹਨਾਂ 'ਚ ਕਿੰਨਾ ਪੇਸ਼ੈਂਸ ਆ। ਪੰਜਾਬ ਸਰਕਾਰ ਜੱਜ ਸਾਹਿਬ ਦਾ, ਜਸਟਿਸ ਸਾਹਿਬ ਦਾ ਪੇਸ਼ੈਂਸ ਦੇਖ ਰਹੀ ਹੈ, ਸਬਰ ਸੰਤੋਖ ਦੇਖ ਰਹੀ ਹੈ, ਤੇ ਹਾਈ ਕੋਰਟ ਦੀ ਅਦਾਲਤ ਸਰਕਾਰ ਵੱਲ ਵੇਖ ਰਹੀ ਹੈ ਕਿ ਤੁਸੀਂ ਕਿੰਨਾ ਕੁ ਚਿਰ ਦੋਸ਼ੀ ਅਫਸਰਾਂ ਨੂੰ ਬਚਾਉਂਦੇ ਹੋ। ਹੁਣ ਦੇਖਦੇ ਹਾਂ ਕਿ ਜਸਟਿਸ ਸਾਹਿਬ 'ਚ ਕਿੰਨਾ ਦਮ ਆ ਤੇ ਸਰਕਾਰ 'ਚ ਕਿੰਨਾ ਦਮ ਆ। ਪਰ ਇਸ ਪੰਜਾਬ ਸਰਕਾਰ ਨੇ ਤੇ ਬਹਾਨੇ ਘੜ ਰਹੀ ਆ ਅਫਸਰਾਂ ਨੂੰ ਬਚਾਉਣ ਵਾਸਤੇ। ਪਹਿਲਾਂ ਤਾਂ ਕਦੀ ਸਰਕਾਰਾਂ ਖੁਦ ਤੇ ਕੋਈ ਬਣਾਉਂਦੀਆਂ ਨਹੀਂ ਕਮੇਟੀਆਂ, ਫਿਰ ਜਦੋਂ ਹਾਈ ਕੋਰਟ 'ਚ ਇਸ ਕੇਸ ਚੱਲਣ ਦਾ ਹਾਈ ਤੇ ਕਮੇਟੀ ਬਣ ਗਈ। ਹੁਣ ਸਰਕਾਰ ਨੇ ਅਫਸਰ ਨੂੰ ਅਫਸਰਾਂ ਨੂੰ ਵੱਡਿਆਂ ਨੂੰ ਬਚਾਉਣ ਵਾਸਤੇ ਇੱਕ ਰਿਟਾਇਰਡ ਜੱਜ ਦੀ ਕਮੇਟੀ ਬਣਾਤੀ। ਹੁਣ ਹਾਈ ਕੋਰਟ ਇੰਤਜ਼ਾਰ ਕਰ ਰਹੀ ਆ, ਪਰ ਉਹ ਜਿਹੜੀ ਜੱਜ ਸਾਹਿਬ ਨੂੰ ਰਿਟਾਇਰਡ ਇੱਕ ਜੱਜ ਨੂੰ ਇੰਟਰਵਿਊ ਐਸ I T ਦਿੱਤੀ ਆ, ਉਹ ਕੋਈ ਟਾਈਮ ਬਾਉਂਡ ਨਹੀਂ ਆ। ਜੇ ਸਰਕਾਰ ਇਮਾਨਦਾਰ ਆ ਜਾਂ ਸੰਵਿਧਾਨ ਨੂੰ ਜਾਂ ਕਾਨੂੰਨ ਨੂੰ ਜਵਾਬਦੇਹ ਆ, ਤੇ ਉਹ ਜਿਸ ਜਸਟਿਸ ਸਾਹਿਬ ਨੂੰ ਦਿੱਤੀ ਹੈ, ਜੱਜ ਸਾਹਿਬ ਨੂੰ ਦਿੱਤੀ ਆ, ਉਹਦੀ ਟਾਈਮ ਬਾਉਂਡ ਹੋਣੀ ਚਾਹੀਦੀ, ਮਹੀਨਾ ਹੋਵੇ, ਦੋ ਮਹੀਨੇ, ਤਿੰਨ ਮਹੀਨੇ ਹੋਵੇ। ਪਰ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਡੰਗ ਟਪਾਊ ਨੀਤੀ ਦੇ ਤਹਿਤ ਕੰਮ ਕਰ ਰਹੀ ਹੈ, ਜਿਸ ਕਰਕੇ ਲੋਕਾਂ ਦਾ ਸਰਕਾਰ ਤੇ ਭਰੋਸਾ ਉੱਠ ਜਾਂਦਾ ਹੈਗਾ। ਹਰ ਕੋਈ ਹਾਈ ਕੋਰਟ ਤੇ ਜਾਂਦਾ ਨਹੀਂ ਹੈਗਾ, ਹਾਈ ਕੋਰਟ ਤੱਕ ਪਹੁੰਚਣ ਵਾਸਤੇ ਤੁਹਾਨੂੰ ਪੈਸੇ ਲੱਗਦੇ ਨੇ। ਹੁਣ ਇਹ ਮਸਲਾ ਬਹੁਤ ਗੰਭੀਰ ਆ, ਪਰ ਸਰਕਾਰ ਦੀ ਜਾਂ ਪੰਜਾਬ ਪੁਲਿਸ ਦੀ ਜਿਹੜੀ ਗੰਭੀਰਤਾ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ। ਹੁਣ ਵੱਡੀ ਗੱਲ ਹੈ ਕਿ ਹਾਈ ਕੋਰਟ ਵਾਰ-ਵਾਰ ਕਹਿ ਰਹੀ ਹੈ ਕਿ ਜਿਹੜੇ ਅਫਸਰਾਂ ਨੇ ਇੱਕ ਥਾਣੇ ਦੇ ਵਿੱਚ ਇੰਟਰਵਿਊ ਵਾਸਤੇ ਹਾਈ ਫਾਈ ਨੈਟਵਰਕ ਸਪੀਡ ਦਿੱਤੀ ਤੇ ਜਿਹੜਾ ਦਫ਼ਤਰ ਉਹਨੂੰ ਸਟੂਡੀਓ ਬਣਾਇਆ, ਫਿਰ ਵੀ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਕੋਈ ਸ਼ਰਮ ਨਹੀਂ ਆ ਰਹੀ।
ਹਾਂ, ਸਟੂਡੀਓ ਬਣਾਇਆ।
ਦੂਜੀ ਗੱਲ ਮਹੱਤਵਪੂਰਨ ਇਹ ਆ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਪੰਜਾਬ 'ਚ ਇੰਟਰਵਿਊ ਨਹੀਂ ਹੋਈ। ਹਾਈ ਕੋਰਟ ਨੇ ਜਦ ਪ੍ਰਬੋਧ ਕੁਮਾਰ ਜਿਹੜੇ ਸਪੈਸ਼ਲ ਡੀਜੀਪੀ ਰੈਂਕ ਦੇ ਅਧਿਕਾਰੀ ਆ, ਉਹਨਾਂ ਨੇ ਜੋ ਜਾਂਚ ਦਿੱਤੀ ਰਿਪੋਰਟ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ, ਉਹ ਕਹਿੰਦੇ ਪਹਿਲੀ ਇੰਟਰਵਿਊ ਹੋਈ ਆ kharar cia ਥਾਣੇ ਦੇ ਵਿੱਚ, ਦੂਜੀ ਕਿਸੇ ਰਾਜਸਥਾਨ ਦੀ ਜੇਲ੍ਹ 'ਚ ਹੋਈ ਆ। ਉਸ ਤੋਂ ਬਾਅਦ ਪਰਦੇ ਖੁੱਲ੍ਹੇ ਨਾ ਕਿ ਦਸ ਅਫਸਰਾਂ ਦੇ ਨਾਮ ਆਇਡੈਂਟੀਫਾਈ ਕੀਤੇ। ਹਾਈ ਕੋਰਟ ਨੇ ਕਾਰਵਾਈ ਕਰੋ ਤੇ ਤਿੰਨ ਚਾਰ ਤਰੀਕਾਂ ਤੇ ਪੰਜਾਬ ਸਰਕਾਰ ਨੇ ਕਹਿੰਦੀ ਅਸੀਂ ਜੀ ਉਹਨਾਂ ਨੂੰ ਸਪਸ਼ਟੀਕਰਨ ਮੰਗਿਆ ਜੀ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਹੈਗੇ ਨੇ। ਮਤਲਬ ਵੱਡੇ ਅਫਸਰ, ਇੱਕ ਵਿਚਾਰਾ ਉੱਥੇ ਮੁੰਸ਼ੀ ਲੱਗਾ ਰਾਦਾ, ਉਹਨੂੰ ਸਸਪੈਂਡ ਕਰਤਾ, ਏਐਸਆਈ ਨੂੰ ਸਸਪੈਂਡ ਕਰਤਾ, ਸਬ ਇੰਸਪੈਕਟਰ ਨੂੰ ਸਸਪੈਂਡ ਕਰਤਾ, ਤੇ ਜਿਨ੍ਹਾਂ ਦੀ ਨਿਗਰਾਨੀ ਹੇਠ ਹੋਈ ਇੰਟਰਵਿਊ ਉਹਨਾਂ ਵੱਲ ਸਰਕਾਰ ਝਾਕ ਨਹੀਂ ਰਹੀ। ਸਭ
ਮਤਲਬ ਐਵੇਂ ਮੈਂ ਇੱਕ ਵਿੱਚ ਸਵਾਲ ਹੈ ਕਿ ਐਵੇਂ ਹੋ ਸਕਦਾ ਕਿ ਐਸਐਸਪੀ ਨੂੰ ਪਤਾ ਨਾ ਹੋਵੇ, ਐਸਐਚਓ ਨੂੰ ਪਤਾ ਨਾ ਹੋਵੇ ਤੇ ਸਬ ਇੰਸਪੈਕਟਰ ਦੀ ਇੰਨੀ ਹਿੰਮਤ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾ ਦੇਵੇ?
ਅਜਿਹਾ ਤਾਂ ਕਦੀ ਹੋ ਨਹੀਂ ਸਕਦਾ। ਹਾਈ ਕੋਰਟ ਨੇ ਵੀ ਆਪਣੀ ਸੁਣਵਾਈ ਦੇ ਦੌਰਾਨ ਕਿਹਾ ਸੀ ਕਿ ਜੇ ਜੇਲ੍ਹ ਦੇ ਵਿੱਚ ਕੁਝ ਕਾਂਡ ਹੋ ਜਾਂਦਾ, ਮੋਬਾਈਲ ਫੜੇ ਜਾਂਦੇ, ਨਸ਼ਾ ਫੜਿਆ ਜਾਂਦਾ, ਫਿਰ ਜੇਲ੍ਹ ਸੁਪਰੀਡੈਂਟ ਜਿਹੜੇ ਹੈਗੇ ਨੇ ਉਹ ਜ਼ਿੰਮੇਵਾਰ ਨੇ। ਜੇ ਕਿਸੇ ਇਲਾਕੇ ਦੇ ਵਿੱਚ ਇੱਦਾਂ ਦਾ ਕ੍ਰਾਈਮ ਹੁੰਦਾ, ਫਿਰ ਉਸ ਇਲਾਕੇ ਦਾ ਐਸਐਸਪੀ ਜ਼ਿੰਮੇਵਾਰ ਹੈ। ਹੁਣ ਸਰਕਾਰ ਤੇ ਪੰਜਾਬ ਪੁਲਿਸ ਉਸ ਸਮੇਂ ਦੇ ਐਸਐਸਪੀ ਨੂੰ ਜ਼ਿੰਮੇਵਾਰ ਮੰਨ ਨਹੀਂ ਰਹੀ। ਉਹਨੂੰ ਕਲੀਨ ਚਿੱਟ ਦਿਵਾਉਣ ਵਾਸਤੇ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਆ। ਇਸ ਕਰਕੇ ਸਰਕਾਰ ਬਹਾਨੇ ਕੱਢੀ ਟਾਈਮ ਪਾਸ ਕਰ ਰਹੀ ਹੈਗੀ ਆ, ਹਾਈ ਕੋਰਟ ਦੇ ਨਾਲ ਲੁਕਣ ਮੀਚੀ ਛੂਹਣ ਛਪਾਈ ਦੀ ਖੇਡ ਖੇਡ ਰਹੀ ਆ, ਜਾਂ ਪੰਜਾਬ ਸਰਕਾਰ ਪੰਜਾਬ ਪੁਲਿਸ ਹਾਈ ਕੋਰਟ ਨੂੰ ਟਿੱਚਰਾਂ ਕਰ ਰਹੀ ਹੈ। ਔਰ ਕਈ ਸਾਡੀਆਂ ਦੇਸ਼ ਦੀਆਂ ਜਿਹੜੀਆਂ ਅਦਾਲਤਾਂ ਨੇ, ਚਾਹੇ ਉਹ ਹਾਈ ਕੋਰਟ ਹੈ, ਚਾਹੇ ਸੁਪਰੀਮ ਕੋਰਟ ਨੇ, ਜਾਂ ਵੱਖ-ਵੱਖ ਸੂਬਿਆਂ ਦੀਆਂ ਅਦਾਲਤਾਂ ਨੇ, ਉੱਥੇ ਸੁਣਵਾਈ ਦੇ ਦੌਰਾਨ ਜਿਹੜੇ ਵੀ ਜਸਟਿਸ ਸਾਹਿਬ ਕਾਰਵਾਈ ਉਹ ਕਮੈਂਟਰੀ ਜਾਂ ਆਪਣੀ ਨਿੱਜੀ ਜਿਹੜੇ ਨੇ ਵਿਚਾਰ ਦਿੰਦੇ ਨੇ। ਜਦੋਂ ਆਰਡਰ ਸੁਣਾਉਂਦੇ ਨੇ ਤੇ ਫਿਰ ਆਰਡਰ ਤੇ ਜਿਹੜੀ ਸੁਣਵਾਈਆਂ ਹੁੰਦੀਆਂ ਉਹਦੇ 'ਚ ਜ਼ਮੀਨ ਆਸਮਾਨ ਦਾ ਫਰਕ ਆ। ਪੰਚਾਇਤੀ ਚੋਣਾਂ ਦੇ ਵਿੱਚ ਵੀ ਪਹਿਲਾਂ ਤਿੰਨ ਦਿਨ ਸਰਕਾਰ ਤੇ ਟਿੱਪਣੀਆਂ ਆਈਆਂ, ਉਸ ਤੋਂ ਬਾਅਦ ਵੋਟਾਂ ਤੋਂ ਬਾਅਦ ਸੁਣਵਾਈ ਰੱਖ ਲਈ। ਅਜਿਹੀ ਸਥਿਤੀ 'ਚ ਫਿਰ ਸਰਕ ਲੋਕ ਕੀ ਅਦਾਲਤਾਂ ਵਾਲੇ ਸੋਚਦੇ ਕਿ ਉੱਥੋਂ ਭਰੋਸਾ ਮਿਲੂ, ਇਨਸਾਫ ਮਿਲੂਗਾ ਜਾਂ ਨਹੀਂ। ਹੁਣ ਰਹੀ ਗੱਲ ਕਿ ਜਿਹੜੀ ਇਹ ਇੰਟਰਵਿਊ ਥਾਣੇ ਦੇ ਵਿੱਚ ਹੋਈ ਆ, ਹਾਲਾਂਕਿ ਪਿਛਲੀ ਸੁਣਵਾਈ ਦੇ ਦੌਰਾਨ ਡੀਜੀਪੀ ਸਾਹਿਬ ਦੇ ਜਿਹੜੇ ਉਹ ਦਾਅਵੇ ਸੀ ਕਿ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ, ਨਾ ਜੇਲ੍ਹ ਦੇ ਵਿੱਚ ਨਾ ਥਾਣੇ ਦੇ ਵਿੱਚ, ਉਹਨੂੰ ਲੈ ਕੇ ਉਹ ਜਿਹੜੀ ਉਹਨਾਂ ਨੇ ਉੱਦਣ ਆਪਣੀ ਬਿਆਨ ਜਾਂ ਵੱਖ-ਵੱਖ ਚੈਨਲਾਂ ਤੇ ਜਾਂ ਜੋ ਸਰਕਾਰ ਨੇ ਪ੍ਰੈਸ ਨੋਟ ਜਾਰੀ ਕੀਤਾ ਸੀ, ਉਹ ਸਭ ਕੁਝ ਜੋ ਹਾਈ ਕੋਰਟ ਦੇ ਵਿੱਚ ਹੋ ਚੁੱਕਾ, ਤਲਬ ਹੋ ਚੁੱਕਾ। ਹੁਣ ਇਹ ਸਵਾਲ ਹੈ ਕਿ ਇਸ ਮਸਲੇ 'ਚ ਹੁਣ ਹਾਈ ਕੋਰਟ ਕੀ ਡਾਇਰੈਕਸ਼ਨ ਲੈਂਦੀ ਆ, ਦਿੰਦੀ ਆ। ਦੂਜੀ ਗੱਲ ਉਹਨੇ ਪੁੱਛਿਆ ਜਿਹੜੇ ਡੀਜੀਪੀ ਕੋ ਕਿ ਇੱਕ ਤੇ ਐਸਆਈਟੀ ਬਣੀ ਸੀ ਕਿ ਇੰਟਰਵਿਊ ਦਾ ਪਤਾ ਲਗਾਇਆ ਜਾਵੇ ਵੀ ਕਿੱਥੇ ਹੋਈ ਆ। ਉਹ ਐਸਆਈਟੀ ਉਹ ਪ੍ਰਬੋਧ ਕੁਮਾਰ ਦੀ ਅਗਵਾਈ 'ਚ ਬਣੀ ਸੀ, ਉਹਦੇ ਤਿੰਨ ਆਫੀਸਰ ਸਨ, ਇੱਕ ਅਰੁਣਪਾਲ ਸਿੰਘ, ਇੱਕ ਡੀਆਈਜੀ ਰੋਪੜ। ਹੁਣ ਇਸ ਮਸਲੇ 'ਚ ਹੁਣ ਜਿਹੜੀ ਦੂਜੀ ਜਿਹੜੀ ਇੱਕ ਨਵੀਂ ਐਸਆਈਟੀ ਬਣੀ ਆ, ਉਹਦੇ 'ਚ ਇਹ ਆਇਆ ਕਿ ਪੈਸੇ ਦਾ ਲੈਣ ਦੇਣ ਹੋਇਆ, ਕਰਪਸ਼ਨ ਹੋਈ ਆ, ਇਹ ਕਰਪਸ਼ਨ ਦਿੱਤੀ ਗਈ, ਰਿਸ਼ਵਤ ਦਾ ਕਾਂਡ ਆ। ਫਿਰ ਦੁਬਾਰਾ ਇਹਦੇ 'ਚ ਇੱਕ ਨਵੀਂ ਐਸਆਈਟੀ ਬਣਦੀ ਆ, ਜਿਹਦੇ 'ਚ ਫਿਰ ਜ਼ਿੰਮੇਵਾਰੀ ਪ੍ਰਬੋਧ ਕੁਮਾਰ ਨੂੰ ਤੇ ਦੋ ਏਡੀਜੀਪੀ ਰੈਂਕ ਦੇ ਅਧਿਕਾਰੀ ਲਾਏ ਜਾਂਦੇ, ਇੱਕ ਨਲਬ ਕਿਸ਼ੋਰ ਲਾਏ ਜਾਂਦੇ, ਇੱਕ ਹੋਰ ਲਾਏ ਜਾਂਦੇ ਨੇ। ਹੁਣ ਉਹਨਾਂ ਨੂੰ ਪੁੱਛਿਆ ਹਾਈ ਕੋਰਟ ਨੇ ਕਿ ਦੱਸਿਆ ਜਾਵੇ ਕਿ ਹੁਣ ਤੱਕ ਜਿਹੜੀ ਕਾਰਵਾਈ ਕਿਉਂ ਨਹੀਂ ਹੋਈ, ਜਿਹੜੇ ਜ਼ਿੰਮੇਵਾਰ ਆਫੀਸਰ ਨੇ। ਉਹ ਕਹਿੰਦੇ ਜੀ ਜਾਂਚ ਚੱਲ ਰਹੀ ਹੈ। ਜਾਂਚ ਕੌਣ ਕਰ ਰਿਹਾ ਹੈਗਾ? ਉਹ ਇੱਕ ਰਿਟਾਇਰਡ ਜੱਜ ਨੂੰ ਪੰਜਾਬ ਸਰਕਾਰ ਨੇ ਕਾਰਵਾਈ ਦਿੱਤੀ ਹੋਈ ਹੈ। ਇਹ ਕਿਤੇ ਨਾ ਕਿਤੇ ਪੰਜਾਬ ਪੁਲਿਸ ਜਾਂ ਸਰਕਾਰ ਦੀ ਜਿਹੜੀ ਗੜਬੜੀ ਹੋ ਰਹੀ ਹੈ ਕਿ ਇੱਕ ਪਾਸੇ ਮੁਕੱਦਮਾ ਵੀ ਦਰਜ ਕੀਤਾ ਗਿਆ ਸੀ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਚੁੱਪ ਚਪੀਤੇ ਮੋਹਾਲੀ ਦੀ ਇੱਕ ਅਦਾਲਤ ਦੇ ਵਿੱਚ ਕੈਂਸਲੇਸ਼ਨ ਰਿਪੋਰਟ ਜਿਹੜੀ ਉਹ ਦਾਖਲ ਕਰ ਦਿੱਤੀ। ਜਦੋਂ ਹਾਈ ਕੋਰਟ ਨੂੰ ਪਤਾ ਲੱਗਾ, ਉਹ ਕਹਿੰਦੇ ਇੱਕ ਪਾਸੇ ਸਾਨੂੰ ਤੁਸੀਂ ਭਰਮ ਭੁਲੇਖੇ 'ਚ ਪਾਲ ਕੇ ਰੱਖਿਆ, ਦੂਜੇ ਪਾਸੇ ਅੰਦਰ ਖਾਤੇ ਕੈਂਸਲੇਸ਼ਨ ਰਿਪੋਰਟ ਵੀ ਦਾਖਲ ਕਰਤੀ ਵੀ ਮੁਕੱਦਮਾ ਰੱਦ ਕੀਤਾ ਜਾਂਦਾ।
ਫਿਰ ਹਾਈ ਕੋਰਟ ਨੇ ਲੋਕਲ ਕੋਰਟ ਦੀ ਪ੍ਰੋਸੀਡਿੰਗ ਤੇ ਸਟੇ ਲਾਤੀ ਤੇ ਦੂਜੇ ਪਾਸੇ ਵੀ ਇੱਕ ਨਵੀਂ ਐਸਆਈਟੀ ਬਣਾ ਦਿੱਤੀ। ਲੇਕਿਨ ਸਪਸ਼ਟ ਹੈ ਕਿ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ, ਜਿਹੜੇ ਉਸ ਸਮੇਂ ਦੋਸ਼ੀ ਪੁਲਿਸ ਆਫੀਸਰ ਸੀ, ਜਿਨ੍ਹਾਂ ਨੂੰ ਲੈ ਕੇ ਹਾਈ ਕੋਰਟ ਵਾਰ-ਵਾਰ ਟਿੱਪਣੀਆਂ ਕਰ ਰਹੀ ਆ, ਉਹਨੂੰ ਬਚਾਉਣ ਤੇ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ।
ਇਹ ਸਹਿਯੋਗ ਇੱਕ ਹੋਰ ਬਣਦਾ ਇਹਦੇ ਵਿੱਚ ਕਿ ਜਿਹੜੇ ਪੰਜਾਬ ਪੁਲਿਸ ਦੇ ਮੁਖੀ ਨੇ, ਉਹਨਾਂ ਨੇ ਕਿਹਾ ਵੀ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਪ੍ਰਬੋਧ ਕੁਮਾਰ ਕਹਿੰਦੇ ਨੇ ਇੰਟਰਵਿਊ ਹੋਈ ਹੈ। ਇਹ ਪੰਜਾਬ ਪੁਲਿਸ, ਇਹ ਦੋ ਪੰਜਾਬ ਪੁਲਿਸ ਦੇ ਵੱਡੇ ਅਫਸਰ ਨੇ ਜਿਨ੍ਹਾਂ ਨੇ ਇਹ ਗੱਲ ਕਹੀ ਹੈ। ਇਹਨਾਂ ਦਾ ਆਪਸ ਦੇ ਵਿੱਚ ਬਿਆਨ ਅਲੱਗ-ਅਲੱਗ ਕਿਵੇਂ ਹੋ ਸਕਦੇ ਨੇ?
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਹੋ ਸਕਦਾ ਕਿ ਉਸ ਸਮੇਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਨਾ ਪਤਾ ਹੋਵੇ, ਉਸ ਸਮੇਂ ਜਿਹੜੇ ਪੰਜਾਬ ਦੇ ਡੀਜੀਪੀ ਨੂੰ ਜਦੋਂ ਇੰਟੈਲੀਜੈਂਸ ਨੂੰ ਨਾ ਪਤਾ ਹੋਵੇ, ਜਾਂ ਭਰਮ ਭੁਲੇਖੇ ਹੋਣ ਜਾਂ ਕਰ ਦਿੱਤਾ ਹੋਵੇ ਕਿਉਂਕਿ ਉਦੋਂ ਧਿਆਨ ਨਾ ਹੋਊਗਾ, ਜਾਂ ਮੋਹਾਲੀ ਦੇ ਅਧਿਕਾਰੀਆਂ ਨੇ ਇਹਨਾਂ ਨੂੰ ਝੂਠ ਬੋਲਿਆ ਹੋਵੇ, ਕਿਉਂਕਿ ਜਿਹੜੇ ਵੀ ਸਟੇਟ ਦੇ ਹੈੱਡ ਹੁੰਦੇ ਨੇ, ਜਾਂ ਮੰਨ ਲਓ ਇਸ ਮਸਲੇ ਪੰਜਾਬ ਦੇ ਡੀਜੀਪੀ ਨੂੰ, ਉਹਨਾਂ ਨੂੰ ਤਾਂ ਕੋਈ ਸੁਪਨਾ ਆਉਣਾ ਨਹੀਂ ਸੀ ਨਾ, ਉਹਨਾਂ ਤੇ ਲੋਕਲ ਅਧਿਕਾਰੀਆਂ ਕੋਈ ਇਨਪੁਟ ਲਈ ਹੋਊਗੀ ਨਾ। ਜਦੋਂ ਕੇਸ ਚੱਲ ਰਿਹਾ, ਉਹਨਾਂ ਨੇ ਇੰਟੈਲੀਜੈਂਸ ਕੋਲ ਪੁੱਛਿਆ ਹੋਵੇਗਾ, ਉਹਨਾਂ ਨੇ ਮੋਹਾਲੀ ਪੁਲਿਸ ਨੂੰ ਜਾਂ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਨੂੰ ਪੁੱਛਿਆ ਹੋਊਗਾ, ਕਿਉਂਕਿ ਲਾਰੈਂਸ ਬਿਸ਼ਨੋਈ ਨੂੰ ਉਸ ਸਮੇਂ ਕਈ ਕਈ ਥਾਣਿਆਂ ਦੇ ਵਿੱਚ ਲੈ ਕੇ ਜਾਂਦੇ ਰਹੇ ਨੇ। ਜਿੱਥੇ ਜਿੱਥੇ ਉਹਨੂੰ ਲੈ ਕੇ ਜਾਂਦੇ ਰਹੇ ਨੇ, ਮੰਨ ਲਓ ਕਪੂਰਥਲੇ ਲੈ ਗਏ, ਮੋਗੇ ਲੈ ਗਏ, ਅੰਮ੍ਰਿਤਸਰ ਲੈ ਗਏ, ਗੁਰਦਾਸਪੁਰ ਲੈ ਗਏ, ਤਰਨਤਾਰਨ ਲੈ ਗਏ, ਹੁਸ਼ਿਆਰਪੁਰ ਲੈ ਗਏ, ਮੋਹਾਲੀ ਲੈ ਗਏ, ਪਟਿਆਲੇ ਲੈ ਗਏ, ਮਾਨਸੇ ਲੈ ਗਏ, ਬਠਿੰਡੇ ਲੈ ਗਏ, ਜਿੱਥੇ ਜਿੱਥੇ ਉਹਨੂੰ ਲੈ ਕੇ ਗਏ ਉਹਨਾਂ ਦਿਨਾਂ ਦੇ ਵਿੱਚ ਉਹ ਐਸਐਸਪੀ ਨੂੰ ਪੁੱਛਿਆ ਹੋਊਗਾ ਵੀ ਮੈਨੂੰ ਦੱਸੋ, ਹਾਈ ਕੋਰਟ ਪੁੱਛ ਰਿਹਾ ਵੀ ਇਹ ਇੰਟਰਵਿਊ ਹੋਈ ਕਿ ਨਹੀਂ। ਉਦੋਂ ਐਸਐਸਪੀ ਝੂਠ ਬੋਲ ਗਏ ਹੋਣਗੇ, ਜਾਂ ਹੋ ਸਕਦਾ ਕਿ ਉਸ ਸਮੇਂ ਐਸਐਸਪੀ ਨੂੰ ਨਾ ਪਤਾ ਲੱਗਾ ਹੋਵੇ, ਪਰ ਇੰਟਰਵਿਊ ਤਾਂ ਹੋਈ ਸੀ ਨਾ, ਕਿਉਂਕਿ ਉਸ ਸਮੇਂ ਜ਼ਿਆਦਾਤਰ ਲਾਰੈਂਸ ਹੋਣੀ ਪੰਜਾਬ 'ਚ ਹੀ ਜੇਲ੍ਹਾਂ ਦੇ ਵਿੱਚ ਰਹੇ ਨੇ ਜਾਂ ਥਾਣਿਆਂ ਦੇ ਵਿੱਚ ਰਹੇ ਨੇ।
ਜੀ, ਇੰਟਰੋਗੇਸ਼ਨ ਹੁੰਦੀ ਰਹਿੰਦੀ।
ਤੇ ਫਿਰ ਉਸ ਤੋਂ ਬਾਅਦ ਹਾਈ ਕੋਰਟ ਨੂੰ ਇੱਕ ਐਸਆਈਟੀ ਬਣਾਉਣੀ ਪਈ। ਹੁਣ ਪ੍ਰਬੋਧ ਕੁਮਾਰ ਹੁਣਾਂ ਨੂੰ ਜਦੋਂ ਐਸਆਈਟੀ ਮਿਲੀ ਆ, ਉਹਨਾਂ ਨੂੰ ਲੱਗਾ ਕਿ ਮੈਨੂੰ ਕੀ ਝੂਠ ਬੋਲਣ ਦੀ ਲੋੜ ਆ। ਜੋ ਕੁਝ ਉਹਨਾਂ ਦੀ ਇਨਪੁਟ ਆਈ ਉਹਨਾਂ ਨੇ ਦੱਸਤਾ ਕਿ ਪਹਿਲੀ ਇੰਟਰਵਿਊ ਪੰਜਾਬ ਦੇ ਖਰੜ ਸੀਏ ਥਾਣੇ ਵਿੱਚ ਹੋਈ ਆ, ਦੂਜੀ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਈ ਆ।
ਹੁਣ ਇਹਦੇ ਵਿੱਚ ਇੱਕ ਗੱਲ ਹੋਰ ਆਉਂਦੀ ਹੈ, ਜਦੋਂ ਇੰਟਰਵਿਊ ਹੋਈ ਜਾਂ ਉਸ ਤੋਂ ਬਾਅਦ ਜੋ ਵੀ ਵਰਤਾਰਾ ਆਪਣਾ ਹੁੰਦਾ ਰਿਹਾ, ਹੁਣ ਜਿਹੜੀ ਇਹ ਮਿੱਥ ਬਣੀ ਹੋਈ ਹੈ, ਇਹ ਮਿੱਥ ਦੇ ਵਿੱਚ ਇੱਕ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਵੱਡੇ ਆਈਏਐਸ ਤੇ ਆਈਪੀਐਸ ਅਫਸਰ ਨੇ ਉਹਨਾਂ ਦਾ ਕਦੀ ਵੀ ਕੁਝ ਨਹੀਂ ਵਿਗੜਦਾ। ਕੀ ਹੁਣ ਵੀ ਇਹੀ ਗੱਲ ਪੱਕੀ ਹੈ ਕਿ ਵੱਡੇ ਅਫਸਰਾਂ ਦਾ ਕੁਝ ਨਹੀਂ ਵਿਗੜੇਗਾ, ਛੋਟੇ ਅਫਸਰ ਟੰਗੇ ਜਾਣਗੇ?
ਇਹ ਸਿਰਫ ਪੰਜਾਬ ਦੇ ਵਿੱਚ ਹੀ ਆ। ਪੰਜਾਬ ਦੇ ਵਿੱਚ ਹੀ ਜਿਹੜੇ ਬੇਈਮਾਨ ਅਫਸਰ ਜਾਂ ਜਿਹੜੇ ਅਣਗਹਿਲੀ ਕਰਦੇ ਜਾਂ ਜਿਹੜੇ ਮਿਲੀ ਭੁਗਤ ਹੁੰਦੇ ਨਾ, ਉਹਨਾਂ ਦਾ ਵਾਲ ਵਿੰਗਾ ਨਹੀਂ ਹੁੰਦਾ। ਬਾਕੀ ਯੂਪੀ, ਬਿਹਾਰ ਜਾਂ ਹੋਰ ਕਿਤੇ ਵੀ ਦੇਖ ਲਓ, ਉੱਥੇ ਇੱਦਾਂ ਦੇ ਪੁਲਿਸ ਅਫਸਰ ਜਾਂ I S I P S ਅਫਸਰਾਂ ਦੇ ਖਿਲਾਫ ਵੀ ਕਾਰਵਾਈ ਹੁੰਦੀ ਹੈ। ਪੰਜਾਬ ਦੇ ਵਿੱਚ ਨਹੀਂ ਕਾਰਵਾਈ ਹੁੰਦੀ। ਪੰਜਾਬ ਦੇ ਵਿੱਚ ਮਿਲੀ ਭੁਗਤ ਆ, ਕਿਉਂਕਿ ਸਰਕਾਰਾਂ ਪੁਲਿਸ ਦੇ ਸਿਰ ਤੇ ਰਾਜ ਕਰਦੀਆਂ ਨੇ, ਲੋਕਾਂ ਨੂੰ ਡਰਾਉਂਦੀਆਂ ਨੇ, ਧਮਕਾਉਂਦੀਆਂ ਨੇ, ਝੂਠੇ ਪਰਚੇ ਦਰਜ ਕਰਦੀਆਂ ਨੇ, ਰਿਸ਼ਵਤ ਦਾ ਚੱਲਦਾ, ਬੋਲੀਆਂ ਲੱਗਦੀਆਂ ਕੁਰਸੀਆਂ ਦੀਆਂ, ਜ਼ਿਲ੍ਹੇ ਦੀਆਂ, ਸਬ ਡਿਵੀਜ਼ਨਾਂ। ਪੰਜਾਬ ਦੇ ਵਿੱਚ ਇਹ ਕਲਚਰ ਆ। ਇਸ ਕਰਕੇ ਪਿੱਛੇ ਜੇ ਬਾਗ ਘੁਟਾਲਾ ਵੀ ਆ, ਪਚਾਸੀ ਪਚਾਸੀ ਸਾਲ ਦੇ, ਨੱਬੇ ਨੱਬੇ ਸਾਲ ਦੀਆਂ ਬਜ਼ੁਰਗ ਤੇ ਵਿਧਵਾ ਔਰਤਾਂ ਨੂੰ ਫੜ ਲਿਆ ਵਿਜੀਲੈਂਸ ਨੇ, ਜਿਹੜੇ I S ਅਫਸਰਾਂ ਦੀਆਂ ਘਰ ਵਾਲੀਆਂ ਨੂੰ ਨਹੀਂ ਫੜਿਆ ਹੈਗਾ। ਪਲਾਟ ਘੁਟਾਲੇ ਦੇ ਵਿੱਚ ਇੱਕ ਕੁੜੀ, ਹਜੇ ਉਹਦੀ ਛੇ ਕੁ ਮਹੀਨੇ ਦੀ ਬੱਚੀ ਸੀ, ਉਹ ਵੀ ਫੜ ਲਈ। ਤੇ ਜਿਹੜੀ ਬੀਬੀ ਨੇ ਛੇ ਛੇ ਪਲਾਟ ਕੱਟ ਲਏ ਇੱਕ I S ਅਫਸਰ ਨੇ, ਉਹ ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ। ਤੇ ਪੰਜਾਬ ਵਿਜੀਲੈਂਸ ਜਿਹੜੇ ਕਹਿੰਦੇ ਅਸੀਂ ਬੜੇ ਇਮਾਨਦਾਰ ਆ, ਅਸੀਂ ਮੰਤਰੀ ਵੀ ਫੜੇ ਹੈਗੇ ਨੇ, ਉਸ ਮਸਲੇ ਦੇ ਵਿੱਚ ਉਹ ਵੀ ਵਿਚਾਰੇ ਠੰਡੇ ਹੋ ਕੇ ਬੈਠ ਗਏ, ਕਿਉਂਕਿ ਉਹਨਾਂ ਨੂੰ ਉੱਪਰੋਂ ਹੁਕਮ ਨਹੀਂ ਹੋਇਆ। ਇਸ ਕਰਕੇ ਪੰਜਾਬ ਦੇ ਵਿੱਚ ਨਹੀਂ ਕੁਝ ਵਿਗੜਦਾ ਹੈਗਾ ਤੇ ਬਾਕੀ ਸੂਬਿਆਂ ਦੇ ਵਿੱਚ ਫੜੇ ਜਾਂਦੇ ਨੇ। ਪਰ ਹੁਣ ਰਹੀ ਗੱਲ ਹੈ ਕਿ ਫਿਰ ਲੋਕਾਂ ਦਾ ਭਰੋਸਾ ਉੱਠਦਾ ਹੈਗਾ ਕਿ ਸਰਕਾਰਾਂ ਬੇਈਮਾਨ ਅਫਸਰਾਂ ਦਾ ਸਾਥ ਦਿੰਦੀਆਂ ਨੇ, ਲਾਪਰਵਾਹ। ਹੁਣ ਪੰਜਾਬ ਪੁਲਿਸ ਤੇ ਸਪਸ਼ਟ ਹੀ ਹੋ ਚੁੱਕੀ ਹੈ ਕਿ ਇਹ ਗੈਂਗਸਟਰਾਂ ਨੂੰ ਨਾਲ ਲੈ ਕੇ ਚੱਲਦੀ ਆ। Pritpal Singh C I A inspector Mansa ਸੀ, ਉਹਨੇ ਜਿਹੜਾ ਲਾਰੈਂਸ ਦਾ ਗਰੁੱਪ ਸੀ ਗੈਂਗਸਟਰ ਦੀਪਕ ਟੋਨੀ, ਉਹਨੂੰ ਛ ਛਡਵਾਤਾ ਸੀ, ਉਹਦੀ ਗ੍ਰਿਫਤ ਚੋਂ ਭੱਜ ਗਿਆ ਸੀ। ਉਦੋਂ ਵੀ ਗੈਂਗਸਟਰਾਂ ਨੇ ਉਸ ਥਾਣੇਦਾਰ ਨੂੰ ਬੜੀਆਂ ਚੰਡੀਗੜ੍ਹ ਮੌਜਾਂ ਕਰਵਾਈਆਂ, ਰੰਗ ਬਰੰਗੀਆਂ ਮੌਜਾਂ, ਰੰਗ ਬਰੰਗੇ ਸੁਪਨੇ ਤੇ ਰੰਗ ਬਰੰਗੇ ਪਾਰਟੀਆਂ ਤੇ ਇਹ ਸਭ ਕੁਝ ਦਿਖਾਇਆ। ਇਸ ਮਸਲੇ 'ਚ ਜਿਹੜਾ ਖਰੜ ਦੇ ਵਿੱਚ ਸੀ ਆਈ ਏ ਇੰਸਪੈਕਟਰ ਸੀ, ਉਹ ਰਿਟਾਇਰ ਹੋ ਚੁੱਕਾ ਸੀ। ਉਸ ਨੂੰ ਰਿਟਾਇਰਮੈਂਟ ਤੋਂ ਬਾਅਦ ਸੀ ਆਈ ਏ ਇੰਸਪੈਕਟਰ ਦੀ ਜ਼ਿੰਮੇਵਾਰੀ ਦਿੱਤੀ। ਉਹ ਪਤਾ ਨਹੀਂ ਕਿੰਨਾ ਮਹੀਨਾ ਭਰਦਾ ਹੋਊਗਾ। ਰਿਟਾਇਰਮੈਂਟ ਤੋਂ ਬਾਅਦ ਇੰਨੀ ਮਹੱਤਵਪੂਰਨ ਕਿਵੇਂ ਪੋਸਟ ਦਿੱਤੀ ਜਾ ਸਕਦੀ ਹੈ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਰਿਟਾਇਰਮੈਂਟ ਤੋਂ ਬਾਅਦ ਇੰਨੀ ਮਹੱਤਵਪੂਰਨ ਪੋਸਟਿੰਗ ਦਿੱਤੀ ਗਈ ਆ, ਫਿਰ ਨੌਕਰੀ ਉਹ ਕਿਹਦੀ ਸਿਫਾਰਸ਼ 'ਤੇ ਦਿੱਤੀ ਗਈ ਆ? ਇਸ ਕਰਕੇ ਸਾਰੇ ਇੱਥੇ ਵੀ ਕਿ ਪੈਸੇ ਦਾ ਲੈਣ ਦੇਣ ਆ, ਇੰਟਰਵਿਊ ਕਰਵਾਉਣ ਦੇ ਬਦਲੇ ਬੜੀਆਂ ਮੌਜਾਂ ਮਾਣੀਆਂ ਨੇ ਅਫਸਰਾਂ ਦੀਆਂ। ਤੇ ਇਸ ਕਰਕੇ ਸਭ ਤੋਂ ਵੱਡਾ ਕਿ ਪੰਜਾਬ ਦੇ ਵਿੱਚ ਕਰਪਟ, ਬੇਈਮਾਨ ਜਾਂ ਗੈਂਗਸਟਰਾਂ ਨਾਲ ਮਿਲੇ ਹੋਏ ਜਿਹੜੇ ਲੋਕ ਨੇ, ਉਹਨਾਂ ਦਾ ਕੋਈ ਵਾਲ ਵਿੰਗਾ ਨਹੀਂ ਕਰਦਾ, ਕਿਉਂਕਿ ਸਾਡੀਆਂ ਪਾਰਟੀਆਂ, ਸਰਕਾਰਾਂ ਉਹ ਕਮਜ਼ੋਰ ਨੇ। ਜਦੋਂ ਕਾਨੂੰਨ ਨੂੰ ਜਵਾਬ ਦਿਓ, ਪੰਜਾਬ ਦੀ ਜਨਤਾ ਨੂੰ ਜਵਾਬ ਦਿਓ, ਸੰਵਿਧਾਨ ਨੂੰ ਜਵਾਬ ਦਿਓ, ਫਿਰ ਹਰ ਇੱਕ ਤੁਹਾਡੇ ਹਿਸਾਬ ਨਾਲ ਕਾਨੂੰਨ ਦੇ ਵਿੱਚ ਬਰਾਬਰ ਨੇ। ਕਿ ਪੰਜਾਬ ਦੇ ਵਿੱਚ ਕਾਨੂੰਨ ਜਿਹੜਾ ਵਾ ਉਹ ਬਰਾਬਰ ਨਹੀਂ ਆ। ਅਮੀਰਾਂ ਵਾਸਤੇ ਕਾਨੂੰਨ ਹੋਰ ਹੈ, ਗਰੀਬਾਂ ਵਾਸਤੇ ਹੋਰ ਹੈ, ਗੈਂਗਸਟਰਾਂ ਵਾਸਤੇ ਹੋਰ ਆ, ਬਦਮਾਸ਼ਾਂ ਵਾਸਤੇ ਹੋਰ ਆ, ਬੇਈਮਾਨ ਅਫਸਰਾਂ ਵਾਸਤੇ ਹੋਰ ਆ, ਇਮਾਨਦਾਰ ਅਫਸਰਾਂ ਵਾਸਤੇ ਹੋਰ ਆ, ਜਨਤਾ ਵਾਸਤੇ ਹੋਰ ਆ। ਮਤਲਬ ਲੋਕਾਂ ਦੀ ਜੇਬ ਦੇ ਵਿੱਚ ਕਾਨੂੰਨ ਆ ਤੇ ਜੇਬ ਦੇ ਵਿੱਚ ਕਾਨੂੰਨ ਉਹਨਾਂ ਦੇ ਆ ਜਿਨ੍ਹਾਂ ਦੀਆਂ ਜੇਬਾਂ ਦੇ ਵਿੱਚ ਨੋਟ ਹੁੰਦੇ ਨੇ, ਥੱਬੀਆਂ ਹੁੰਦੀਆਂ ਨੇ, ਨੋਟਾਂ ਦੀਆਂ ਐਡੀਆਂ ਨੇ ਥੱਬੀਆਂ ਨੇ, ਉਹ ਲੋਕ ਨੇ। ਹੁਣ ਦੇਖਦੇ ਆ ਕਿ ਹਾਈ ਕੋਰਟ ਸਰਕਾਰ ਨੂੰ ਕਿੱਥੋਂ ਤੱਕ ਭਜਾਉਂਦੀ ਆ ਤੇ ਸਰਕਾਰ ਹਾਈ ਕੋਰਟ ਨੂੰ ਕਿੱਥੋਂ ਤੱਕ ਟਿੱਚਰਾਂ ਕਰਦੀ ਹੈਗੀ ਆ, ਇਹ ਆਉਣ ਵਾਲੀਆਂ ਸੁਣਵਾਈਆਂ ਦੇ ਵਿੱਚ ਪਤਾ ਲੱਗ ਜੂਗਾ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, ਉਹ ਵੀ ਪੰਜਾਬ ਪੁਲਿਸ ਨੂੰ ਲੈ ਕੇ ਹੈ। ਇੱਕ ਨੌਜਵਾਨ ਆਪਣੇ ਖੇਤਾਂ ਚੋਂ ਨਿਕਲਦਾ, ਸੜਕ ਤੇ ਚੜ੍ਹਦਾ ਗੱਡੀ ਲੈ ਕੇ, ਪਿੱਛੋਂ ਥਾਣੇਦਾਰ ਸਾਹਿਬ ਦੀ ਗੱਡੀ ਆ ਜਾਂਦੀ ਹੈ, ਉਹਨੂੰ ਰਾਹ ਨਹੀਂ ਮਿਲਦਾ ਤੇ ਉਹਦੇ ਤੇ ਨਸ਼ੇ ਦਾ ਪਰਚਾ ਦਰਜ ਕਰ ਦਿੱਤਾ ਜਾਂਦਾ ਹੈਗਾ। ਇਹ ਇਹੋ ਜਿਹੀ ਕਰਤੂਤ ਕਰਨ ਵਾਲੇ ਐਸ ਐਚ ਓ ਨੂੰ ਅਦਾਲਤ ਵੱਲੋਂ ਕੀ ਸਜ਼ਾ ਮਿਲੀ ਏ ਤੇ ਇਹੋ ਜਿਹੇ ਲੋਕ ਜਿਹੜੇ ਗੈਰ ਸਮਾਜਿਕ ਅਨਸਰ ਵੀ ਇਹਨਾਂ ਨੂੰ ਕਿਹਾ ਜਾਏਗਾ, ਜਿਹੜੇ ਆਮ ਭੋਲੇ ਭਾਲੇ ਬੰਦਿਆਂ ਉੱਤੇ ਨਸ਼ੇ ਦਾ ਪਰਚਾ ਬਿਨਾਂ ਗੱਲ ਤੋਂ ਦਰਜ ਕਰ ਦਿੰਦੇ ਨੇ।
ਇਹਦੇ ਨਸ਼ੇ ਦਾ ਪਰਚਾ ਦਰਜ ਹੈ ਇੱਥੇ ਤੇ ਪੰਜਾਬ ਪੁਲਿਸ ਦੇ ਜਿਹੜੇ ਹੱਥ ਆ ਖੂਨ ਦੇ ਨਾਲ ਰੰਗੇ ਹੋਏ ਨੇ। ਪੰਜਾਬ ਵਿੱਚ ਝੂਠੇ ਪੁਲਿਸ ਮੁਕਾਬਲੇ, ਫਰਜ਼ੀ ਮੁਕਾਬਲੇ, ਬੇਕਸੂਰ ਲੋਕ ਮਾਰੇ ਗਏ ਨੇ। ਪੰਜਾਬ ਦੇ ਦਰਿਆ ਬੋਲਦੇ ਨੇ, ਪੰਜਾਬ ਦੇ ਸ਼ਮਸ਼ਾਨ ਘਾਟ ਬੋਲਦੇ ਨੇ, ਪੰਜਾਬ ਦੀਆਂ ਕਚਹਿਰੀਆਂ ਬੋਲਦੀਆਂ ਨੇ, ਪੰਜਾਬ ਦੀਆਂ ਪੰਚਾਇਤਾਂ ਬੋਲਦੀਆਂ ਨੇ, ਪੰਜਾਬ ਦੇ ਉਜੜੇ ਹੋਏ ਘਰ ਬੋਲਦੇ ਨੇ, ਪੰਜਾਬ ਦੇ ਦਰਖਤ, ਸੜਕਾਂ, ਪੰਛੀ ਬੋਲਦੇ ਨੇ ਕਿ ਪੰਜਾਬ ਪੁਲਿਸ ਨੇ ਉਸ ਸਮੇਂ ਕਿੰਨਾ ਅੱਤਿਆਚਾਰ ਕੀਤਾ, ਕਿੰਨੇ ਬੇਕਸੂਰ ਲੋਕਾਂ ਨੂੰ ਮਾਰਿਆ। ਮਜੀਠੇ ਦੀਆਂ ਮੜੀਆਂ, ਪੱਟੀ ਦੀਆਂ ਮੜੀਆਂ, ਅੰਮ੍ਰਿਤਸਰ ਦੀਆਂ ਮੜੀਆਂ, ਉਹ ਸਾਰੀਆਂ ਬੋਲਦੀਆਂ ਨੇ। ਪੰਜਾਬ ਦੇ ਬਿਆਸ ਦਰਿਆ ਬੋਲਦਾ, ਪੰਜਾਬ ਦਾ ਸਤਲੁਜ ਦਰਿਆ ਬੋਲਦਾ, ਪੰਜਾਬ ਦੀ ਰਾਵੀ ਬੋਲਦੀ ਆ ਕਿ ਕਿੰਨੇ ਬੇਕਸੂਰ ਲੋਕਾਂ ਨੂੰ ਮਾਰਿਆ। ਇਹਦੇ ਇੱਕ ਮੁਕੱਦਮਾ ਨਸ਼ੇ ਦਾ ਸੀ। ਹੁਣ ਰਹੀ ਗੱਲ ਕਪੂਰਥਲਾ ਥਾਣੇਦਾਰ ਰਜਿੰਦਰ ਸਿੰਘ ਦੀ ਕਰਤੂਤ ਲਾ ਲਓ ਕਿ ਲਿੰਕ ਰੋਡ ਨੇ, ਤੁਸੀਂ ਸੜਕ ਤੇ ਜਾਂਦੇ ਹੋ, ਲਿੰਕ ਰੋਡ ਨੇ ਟਾਈਮ ਲੱਗ ਜਾਂਦਾ। ਉਹ ਜਨਾਬ ਦੀ ਦਾ ਲੱਗਾ ਕਿ ਮੈਂ ਇਲਾਕੇ ਦਾ ਥਾਣੇਦਾਰ, ਮੇਰੀ ਤੇ ਹੇਠੀ ਹੋ ਗਈ। ਉਸ ਬੰਦੇ ਨੇ ਜਦੋਂ ਮੌਕਾ ਮਿਲਿਆ ਘੇਰ ਕੇ ਤੇ ਉਸ ਜਿਹੜਾ ਮੁੰਡਾ ਸੀ ਨੌਜਵਾਨ ਜਿਹੜਾ ਖੇਤਾਂ 'ਚੋਂ ਕੰਮ ਕਰਦਾ ਆ ਰਿਹਾ, ਚੁੱਕ ਕੇ ਥਾਣੇ ਲੈ ਗਏ, ਉਹ 'ਤੇ ਝੂਠਾ ਪਰਚਾ ਦਰਜ ਕਰ ਦਿੱਤਾ ਕਿ ਨਸ਼ੇ ਵੇਚਦਾ ਜਾਂ ਨਸ਼ੇ ਕਰਦਾ। ਜੇ ਨਸ਼ੇ ਕਰਦਾ ਵੀ ਹੋਵੇ ਤੇ ਉਹ 'ਤੇ ਤਦ ਵੀ ਮੁਕੱਦਮਾ ਨਹੀਂ ਬਣਦਾ। ਮੰਨ ਲਓ ਸਾਰੀ ਦੁਨੀਆ ਠੇਕਿਆਂ ਤੇ ਹੱਤਿਆਂ ਤੇ ਸ਼ਰਾਬ ਪੀ ਕੇ ਰੋਡ 'ਤੇ ਜਾ ਰਹੀ ਹੈ ਤੇ ਉਹਨਾਂ 'ਤੇ ਮੁਕੱਦਮਾ ਨਹੀਂ ਦਰਜ ਕਰ ਦੋਗੇ। ਜੇ ਕੋਈ ਨਸ਼ਾ ਕਰਦਾ ਉਹ 'ਤੇ ਮੁਕੱਦਮਾ ਨਹੀਂ ਦਰਜ ਕਰ ਸਕੋ, ਵਿਕਟਮ ਆ। ਨਸ਼ਾ ਵੇਚਦਾ, ਉਹਦੀ ਜੇਬ ਦੇ ਵਿੱਚੋਂ ਕਿੰਨੀ ਕੁਆਂਟਿਟੀ ਨਿਕਲੀ ਫਿਰ ਬਣਦਾ ਹੈਗਾ। ਹੁਣ ਸਵਾਲ ਹੈ ਕਿ ਉਹ ਜਿਹੜੀਆਂ ਇਹਨਾਂ ਨੇ ਗੋਲੀਆਂ ਪਾਤੀਆਂ, ਕਿਉਂਕਿ ਥਾਣੇਦਾਰ ਦਾ ਹੇਠੀ ਹੋ ਗਈ, ਥਾਣੇਦਾਰ ਨੂੰ ਲੱਗਾ ਕਿ ਮੈਂ ਕਾਹਦਾ ਥਾਣੇਦਾਰ ਆ ਵੀ ਜੇ ਮੈਨੂੰ ਰਾਹ ਨਾ ਦਿੱਤਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉੱਤੇ ਮੁਕੱਦਮਾ ਦਰਜ ਕਰਤਾ ਵੀ ਇਹ ਨਸ਼ਿਆਂ ਦਾ।
ਹੁਣ ਇੱਕ ਗਰੀਬ ਦੇ ਨਾਲ ਧੱਕਾ ਹੋਇਆ, ਉਸ ਇਲਾਕੇ ਦੇ ਤੋਂ ਉਸ ਸਮੇਂ ਐਸਐਸਪੀ ਸਾਹਿਬ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਤੇਰੇ ਐਸਐਚਓ ਨੇ ਝੂਠਾ ਮੁਕੱਦਮਾ ਦਰਜ ਕਰ ਦਿੱਤਾ, ਤੂੰ ਫੜ ਕੇ ਉਸ ਸਮੇਂ ਨਹੀਂ ਐਸਐਸ ਐਸਐਚਓ ਨੂੰ ਸਸਪੈਂਡ ਕੀਤਾ। ਹੋ ਸਕਦਾ ਜਿਹੜਾ ਪੀੜਤ ਆ, ਜਿਸ ਨੂੰ ਲੈ ਕੇ ਹਾਈ ਕੋਰਟ ਨੇ ਕਿਹਾ ਕਿ ਉਹਦਾ ਰਿਕਾਰਡ ਬੰਦੇ ਦਾ ਜਿਹੜਾ ਪੀੜਤ ਦਾ ਨਸ਼ਰ ਨਾ ਕੀਤਾ ਜਾਵੇ, ਵੀ ਉਸ ਪੀੜਤ ਪਰਿਵਾਰ ਨੇ ਜਾਂ ਵਕੀਲ ਨੇ ਪਹਿਲਾਂ ਉਸ ਉਸ ਸਮੇਂ ਦੇ ਐਸਐਸਪੀ ਨੂੰ ਰਿਕੁਐਸਟ ਕੀਤੀ ਹੋਊਗੀ ਕਿ ਮੇਰੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ, ਮੇਰੀ ਜਾਂਚ ਕਰੋ। ਮੈਂ ਤਾਂ ਕਹਿੰਦਾ ਕਿ ਹਾਈ ਕੋਰਟ ਨੂੰ ਐਸਐਚਓ ਨੂੰ ਸਸਪੈਂਡ ਕਰਨ ਦੇ ਨਾਲ ਨਾਲ ਉਸ ਇਲਾਕੇ ਦੇ ਉਸ ਸਮੇਂ ਦੇ ਐਸਐਸਪੀ ਨੂੰ ਵੀ ਸਸਪੈਂਡ ਕਰਨਾ ਚਾਹੀਦਾ ਹੈਗਾ। ਐਸਐਚਓ ਨੂੰ ਕੀ ਜੁਰਮਾਨਾ ਪਾਇਆ ਪੰਜਾਬ ਸਰਕਾਰ ਨੂੰ? ਹਾਈ ਕੋਰਟ ਨੇ ਦੋ ਲੱਖ ਰੁਪਏ ਜੁਰਮਾਨਾ ਦੇ ਦਿਓ ਪੀੜਤ ਨੂੰ। ਜਿਹੜਾ ਉਹਨੇ ਤਿੰਨ ਮਹੀਨੇ ਜੇਲ੍ਹ ਕੱਟੀ ਆ, ਕੀ ਉਸ ਥਾਣੇਦਾਰ ਨੂੰ ਜੇਲ੍ਹ ਨਹੀਂ ਕੱਟਣੀ ਚਾਹੀਦੀ? ਕੀ ਉਸ ਇਲਾਕੇ ਦੇ ਡੀਐਸਪੀ ਨੂੰ ਜੇਲ੍ਹ ਨਹੀਂ ਕੱਟਣੀ ਚਾਹੀਦੀ? ਉਸ ਇਲਾਕੇ ਦੇ ਐਸਐਸਪੀ ਨੂੰ ਜੇਲ੍ਹ ਨਹੀਂ ਕੱਟਣੀ ਚਾਹੀਦੀ? ਜਿੰਨਾ ਜੇ ਇਲਾਕੇ ਦੇ ਵਿੱਚ ਕੋਈ ਜੇ ਐਸਐਚਓ ਬਦਮਾਸ਼ੀ ਕਰਦਾ ਨਾ, ਇਹਦਾ ਮਤਲਬ ਉਸ ਇਲਾਕੇ ਦਾ ਡੀਐਸਪੀ ਵੀ ਬਦਮਾਸ਼ੀ ਕਰਦਾ, ਐਸਐਸਪੀ ਵੀ ਬਦਮਾਸ਼ੀ ਕਰਦਾ। ਜਿਹੜਾ ਐਸਐਚਓ ਦੀ ਬਦਮਾਸ਼ੀ ਨੂੰ ਰੋਕਦਾ ਨਹੀਂ ਆ, ਹੱਲਾਸ਼ੇਰੀ ਦਿੰਦਾ ਨਾ। ਇੱਕ ਦੋਸ਼ੀ ਦਾ ਸਾਥ ਦੇਣ ਵਾਲਾ ਵੀ ਦੋਸ਼ੀ ਹੁੰਦਾ, ਇੱਕ ਕਸੂਰਵਾਰ ਲੋਕ ਬੰਦੇ ਦਾ ਸਾਥ ਦੇਣ ਵਾਲਾ ਵੀ ਕਸੂਰਵਾਰ ਹੁੰਦਾ। ਹਾਈ ਕੋਰਟ ਦੇ ਵਿੱਚ ਉਹ ਬੰਦੇ ਦੇ ਕਿੰਨੇ ਪੈਸੇ ਲੱਗ ਗਏ ਹੋਣਗੇ? ਜਿੰਨੇ ਪੈਸੇ ਲੱਗੇ, ਵਕੀਲ ਦੀ ਫੀਸਾਂ ਫਾ ਫੂਸਾਂ ਪਾ ਪੂ ਕੇ ਕਪੂਰਥਲੇ ਆਉਣਾ ਜਾਣਾ ਕਰਕੇ ਦੋ ਲੱਖ ਰੁਪਈਆ ਲੱਗ ਗਿਆ ਹੋਊਗਾ।
ਪਰੇਸ਼ਾਨ ਕਿੰਨਾ ਹੋਇਆ ਹੋਣਾ ਵਿਚਾਰਾ।
ਪਰੇਸ਼ਾਨ ਛੱਡੋ, ਜਿਹੜਾ ਉਹਦਾ ਸਮਾਜ ਦੇ ਵਿੱਚ ਕਿੰਨੀ ਉਹਦੀ ਇੱਜ਼ਤ ਰੋਲ ਰੋਲ ਦਿੱਤੀ ਉਸ ਥਾਣੇਦਾਰ ਨੇ। ਉਹਦੀ ਹਿਊਮਨ ਨੂੰ ਪੱਠੇ ਪੈ ਗਏ ਥਾਣੇਦਾਰ ਦੀ ਨੂੰ ਵੀ ਮੈਂ ਇਲਾਕੇ ਦਾ ਐਸਐਚਓ, ਮੈਂ ਰਜਿੰਦਰ ਸਿੰਘ। ਯਾਰ ਫਿਰ ਕੀ ਹੋ ਗਿਆ, ਤੇਰੇ ਵਰਗੇ ਤੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਕਈ ਰਜਿੰਦਰ ਸਿੰਘ ਐਸਐਚਓ ਲੱਗੇ ਹੋਣਗੇ, ਚਾਹੇ ਐਸਐਸਪੀ ਲੱਗਾ ਹੋਵੇ। ਰੱਬ ਤੇ ਨਹੀਂ ਨਾ ਬਣ ਗਏ, ਖੁਦਾ ਤੇ ਨਹੀਂ ਨਾ ਬਣ ਗਏ ਹੈਗੇ। ਰਿਟਾਇਰਮੈਂਟ ਤੋਂ ਬਾਅਦ ਤੁਹਾਨੂੰ ਕੁਰਸੀਆਂ ਵੀ ਨਹੀਂ ਮਿਲਦੀਆਂ ਥਾਣਿਆਂ ਦੇ ਵਿੱਚ। ਮਤਲਬ ਤੁਸੀਂ ਰੋਟੀ ਖਾਣੀ ਹੈ, ਇਮਾਨਦਾਰੀ ਨਾਲ ਖਾਓ ਯਾਰ, ਲੋਕਾਂ ਨੇ ਠੁੱਡ ਮਾਰ ਕੇ ਥੋੜ੍ਹਾ ਰੋਟੀ ਖਾਓਗੇ। ਹੁਣ ਸਵਾਲ ਹੈ ਕਿ ਦੋ ਲੱਖ ਰੁਪਈਆ ਸਰਕਾਰ ਨੇ ਜੁਰਮਾਨਾ ਭਰੂਗੀ, ਪੰਜਾਬ ਪੁਲਿਸ ਦੀ ਬਦਨਾਮੀ ਹੋਈ, ਪੰਜਾਬ ਸਰਕਾਰ ਦੀ ਬਦਨਾਮੀ ਹੋਈ। ਡੀਜੀਪੀ ਨੂੰ ਫਿਰ ਲਿਖਤੀ ਰੂਪ ਦੇ ਵਿੱਚ ਭਰੋਸਾ ਦੇਣਾ ਪਿਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਕੀ ਕਾਰਵਾਈ ਕਰ ਰਹੇ ਹਾਂ ਇਹ ਨਹੀਂ ਦੱਸਿਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਦੋ ਲੱਖ ਰੁਪਈਆ ਜੁਰਮਾਨਾ, ਮੁਆਵਜ਼ੇ ਦੇ ਤੌਰ ਤੇ ਇੱਕ ਲੱਖ ਰੁਪਈਆ ਥਾਣੇਦਾਰ ਦੀ ਜੇਬ ਚੋਂ। ਪੰਜਾਬ ਪੁਲਿਸ ਦੇ ਵਿੱਚ ਤੇ ਅਜਿਹੇ ਥਾਣੇਦਾਰ ਆ, ਭਾਵੇਂ ਉਹਨਾਂ ਕੋਲ ਕਰੋੜ ਰੁਪਈਏ ਦਾ ਜੁਰਮਾਨਾ ਭਰ ਲਓ, ਥਾਣੇਦਾਰ ਨਸ਼ਾ ਵਿਕਾਉਂਦੇ ਨੇ। ਥੱਲੇ ਇੱਕ ਥਾਣੇਦਾਰ ਦੀ ਇੱਕ ਤਨਖਾਹ ਕਿੰਨੀ, ਵੱਧ ਤੋਂ ਵੱਧ ਸਵਾ ਲੱਖ ਡੇਢ ਲੱਖ ਹੋ ਗਿਆ। ਥੱਲੇ ਫੋਰਚੂਨਰ ਕਾਰਾਂ ਨੇ, ਘਰ ਦੋ ਦੋ ਕ੍ਰਿਸਟਾਂ ਖੜੀਆਂ ਨੇ, ਲਗਜ਼ਰੀ ਕਾਰਾਂ ਨੇ, ਪ੍ਰਾਪਰਟੀਆਂ ਕੱਟਦੇ ਨੇ, ਪ੍ਰਾਪਰਟੀਆਂ ਦੇ ਵਿੱਚ ਹਿੱਸਾ ਨੇ, ਕਲੋਨੀਆਂ ਦੇ ਵਿੱਚ ਹਿੱਸਾ ਨੇ, ਕਲੋਨੀਆਂ ਕੱਟੀਆਂ ਨੇ।
ਪ੍ਰਾਪਰਟੀਆਂ ਬਾਹਰ ਪੀਆਰ ਹੈ।
ਕਈ ਤਾਂ ਬਹੁਤ ਸਾਰੇ ਪੀਆਰ ਇੱਥੇ ਤੇ ਵੱਡੇ ਵੱਡੇ ਡੀਆਈਜੀ ਆਈਜੀ ਰੈਂਕ ਦੇ ਵੀ ਪੀਆਰ ਰਹੇ ਨੇ, ਉਹ ਰਿਟਾਇਰਮੈਂਟ ਹੋ ਗਏ, ਉਹ ਵੀ ਸਰਕਾਰ ਨੇ ਕਿ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਸ ਕਪੂਰਥਲਾ ਕੇਸ ਦੇ ਵਿੱਚ ਹਾਈ ਕੋਰਟ ਨੇ ਜੋ ਆਰਡਰ ਪਾਸ ਕੀਤੇ ਨੇ ਵੀ ਪੰਜਾਹ ਪਰਸੈਂਟ ਥਾਣੇਦਾਰ ਰਾਸ਼ੀ ਦਊਗਾ, ਮੈਨੂੰ ਲੱਗਦਾ ਕਿ ਉਹਨੂੰ ਨਾਲ ਉਹਨੇ ਤਿੰਨ ਮਹੀਨੇ ਜੇਲ੍ਹ ਕੱਟੀ ਨਾ ਬੰਦੇ ਨੇ, ਥਾਣੇਦਾਰ ਨੂੰ ਜੇਲ੍ਹ ਕੱਟਣੀ ਚਾਹੀਦੀ ਹੈ, ਉਹਨੇ ਮਹੀਨੇ ਜੇਲ੍ਹ 'ਚ ਰੱਖਣਾ ਚਾਹੀਦਾ, ਮਤਲਬ ਫੇਰ ਜਾ ਕੇ ਗੱਲ ਬਤਾ।
ਅੱਛਾ, ਗੋਲੀਆਂ,
ਔਰ ਜਿਹੜੀ ਗੋਲੀਆਂ ਵਾ ਉਹ ਪੈਰਾਸੀਟਾਮੋਲ ਦੀ ਨਿਕਲੀ, ਉਹਦੇ ਮਾੜੇ ਜਿਹੇ ਕਿ ਬੰਦੇ ਨੂੰ ਜੇ ਅਠਾਨਵੇਂ, ਵੈਸੇ ਨਾਰਮਲ ਹੁੰਦਾ ਵੀ ਬੁਖਾਰ ਸਤਾਨਵੇਂ ਸੈਲਸੀਅਸ ਹੈ ਨਾ, ਜੇ ਅਠਾਨਵੇਂ ਨੜਿਨਵੇਂ ਬੰਦਾ ਕਿ ਡਾਕਟਰ ਬੰਦੇ ਕਿ ਚੱਲ ਪੈਰਾਸੀਟਾਮੋਲ ਖਾ ਲੈ, ਬੁਖਾਰ ਦੇ ਵਿੱਚ ਟੀਕਾ ਵੀ ਨਹੀਂ ਲਾਉਂਦੇ ਕਿ ਚਲੋ ਪੈਰਾਸੀਟਾਮੋਲ ਖਾ ਲਓ ਉੱਤਰ ਜੂਗਾ ਫੇਰ ਨਾ।
ਹਾਂ ਜੀ, ਦੱਸੋ।
ਉਹ ਗੋਲੀ ਉਹ ਜਦੋਂ ਸੀ ਐਫ ਜਿਹੜੀ ਲੈਬੋਰਟਰੀ ਚੋਂ ਵੀ ਇਹ ਤਾਂ ਪੈਰਾਸੀਟਾਮੋਲ ਸਾਲਟ ਨਿਕਲਿਆ ਹੈਗਾ, ਪਰ ਉਹਦੇ ਤਿੰਨ ਮਹੀਨੇ ਬਰਬਾਦ ਹੋਏ। ਇੱਕ ਸਮਾਜਿਕ ਉਹਦਾ ਕਿੰਨਾ ਰੁਤਬਾ ਘਟ ਗਿਆ ਰਿਸ਼ਤੇਦਾਰੀ ਦੇ ਵਿੱਚ, ਸ਼ਰੀਕੇ ਦੇ ਵਿੱਚ, ਇਲਾਕੇ ਦੇ ਵਿੱਚ, ਸਮਾਜ ਦੇ ਵਿੱਚ। ਹੁਣ ਥਾਣੇਦਾਰ ਦੇ ਵੀ ਫੋਟੋ ਲਾਉਣੀਆਂ ਚਾਹੀਦੀਆਂ ਕਿ ਇਹ ਉਹ ਥਾਣੇਦਾਰ ਜਿਹੜੇ ਲੋਕਾਂ ਦੇ ਝੂਠੇ ਮੁਕੱਦਮੇ ਦਰਜ ਕਰਦਾ, ਪਰ ਇਹਨਾਂ ਲੋਕਾਂ ਦਾ ਕੁਝ ਨਹੀਂ ਵਿਗੜ ਵਿਗੜਦਾ ਹੈਗਾ। ਮੈਨੂੰ ਲੱਗਦਾ ਕਿ ਇਹੋ ਜਿਹੇ ਅਫਸਰ ਜਿਹੜੇ ਥਾਣੇਦਾਰ ਲੈਵਲ ਦੇ ਹੁੰਦੇ, ਉਹਨਾਂ ਦੇ ਉੱਪਰ ਵੱਡੇ ਅਫਸਰਾਂ ਦਾ ਹੱਥ ਹੁੰਦਾ, ਉਹ ਅੰਨੇ ਕਾਣੇ ਨਹੀਂ ਹੁੰਦੇ ਅਫਸਰ, ਉਹਨਾਂ ਤੇ ਵੀ ਬਰਾਬਰ ਦੀ ਕਾਰਵਾਈ ਕਰਨੀ ਚਾਹੀਦੀ ਆ। ਕਿਉਂਕਿ ਜੇ ਉਹ ਪੀੜਤ ਧਿਰ ਉਦੋਂ ਐਸ ਐਸ ਪੀ ਕੋ ਗਏ ਉਸ ਸਮੇਂ, ਜੇ ਉਹਨੇ ਉਸ ਸਮੇਂ ਐਸ ਐਚ ਓ ਦੇ ਖਿਲਾਫ ਨਹੀਂ ਕਾਰਵਾਈ ਕੀਤੀ, ਮਤਲਬ ਤੁਸੀਂ ਐਸ ਐਚ ਓ ਦੇ ਬਰਾਬਰ ਦੋਸ਼ੀ ਬਣਦੇ। ਪਰ ਵੱਡੇ ਅਫਸਰਾਂ ਦਾ ਕਦੀ ਵੀ ਨਹੀਂ ਵਿਗੜਦਾ। ਇਸੇ ਕਰਕੇ ਜਿਹੜੀ ਪੁਲਿਸ ਦੇ ਵਿੱਚ ਨਾ ਗੁੰਡਾ ਤੰਤਰ ਜ਼ਿਆਦਾ, ਬਦਮਾਸ਼ੀ ਜ਼ਿਆਦਾ, ਲੋਕਾਂ ਦੇ ਨਾਲ ਧੱਕਾ ਕਰਦੇ ਨੇ। ਇਸ ਕਰਕੇ ਲੋਕ ਫਿਰ ਮਜਬੂਰ ਹੋ ਜਾਂਦੇ ਨੇ। ਜਦੋਂ ਮਜਬੂਰ ਹੁੰਦੇ ਨੇ ਤੇ ਫਿਰ ਲੋਕੀ ਗੁੰਮਰਾਹ ਹੋ ਜਾਂਦੇ ਨੇ, ਫਿਰ ਸਿਸਟਮ ਦੇ ਖਿਲਾਫ ਬੋਲਦੇ ਨੇ, ਫਿਰ ਫਿਰ ਇਹ ਸਿਸਟਮ ਦੇ ਖਿਲਾਫ ਬੋਲੋਗੇ ਫਿਰ ਇਹ ਡਾਂਗਾ ਚਲਾਉਂਦੇ ਨੇ, ਪਰਚੇ ਦਰਜ ਕਰਦੇ ਨੇ। ਜਿਵੇਂ ਆਹ ਮੁੰਡੇ ਦੀ ਇਹ ਜ਼ਿੰਦਗੀ ਬਰਬਾਦ ਕਰ ਹੀ ਦਿੱਤੀ, ਉਹ ਤੇ ਹਾਈ ਕੋਰਟ ਦੇ ਵਿੱਚ ਛੇਤੀ ਨੇ, ਤੇ ਹਾਈ ਕੋਰਟ ਦੇ ਵਿੱਚ ਕਿਹੜੀਆਂ ਤਰੀਕਾਂ ਛੇਤੀ ਲੱਗਦੀਆਂ? ਪਹਿਲਾਂ ਅਗਲਾ ਲੋਅਰ ਕੋਰਟ ਦੇ ਵਿੱਚ ਗਿਆ ਹੋਊਗਾ ਕਪੂਰਥਲੇ, ਉੱਥੋਂ ਜ਼ਮਾਨਤ ਨਹੀਂ ਮਿਲੀ ਹੋਊਗੀ, ਫਿਰ ਅਗਲਾ ਹਾਈ ਕੋਰਟ ਆਇਆ ਹੋਊਗਾ, ਹਾਈ ਕੋਰਟ ਨੇ ਜੋ ਜ਼ਮਾਨਤ ਉਦੋਂ ਪਤਾ ਲੱਗਾ ਕਿੰਨੇ ਮਹੀਨਿਆਂ ਤੋਂ ਰੋਲਿਆ, ਤਿੰਨ ਮਹੀਨੇ ਤੋਂ ਉਹਨੇ ਜੇਲ੍ਹ 'ਚ ਕੱਟ ਲਏ ਸਲਾਖਾਂ ਪਿੱਛੇ, ਫਿਰ ਪੰਜ ਛੇ ਮਹੀਨੇ ਮਿਲਿਆ ਦਾ ਸਾਲ ਹੋ ਗਿਆ ਘੱਟੋ ਘੱਟ, ਉਹਨੂੰ ਮਿਲਿਆ ਕੀ? ਤੇ ਉਹ ਦੋ ਲੱਖ ਰੁਪਈਆ ਤੇ ਜਿਹੜਾ ਬੇਈਮਾਨ ਪੁਲਿਸ ਅਫਸਰ, ਉਹ ਭਾਵੇਂ ਦੋ ਕਰੋੜ ਰੁਪਈਆ ਭਰਵਾ ਲਓ, ਪਰ ਜਿਹਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਉਹ ਦਿਨ ਵਾਪਸ ਨਹੀਂ ਨਾ ਮੁੜਦੇ ਹੈਗੇ।
ਪੰਜਾਬ ਪੁਲਿਸ ਨੇ ਅਜੇ ਤੱਕ ਇਸ ਅਫਸਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਆਪਣੇ ਵੱਲੋਂ ਤਾਂ ਕੋਈ ਕਾਰਵਾਈ ਨਹੀਂ ਨਾ ਕੀਤੀ ਹੈਗੀ, ਪਰ ਜਦੋਂ ਫੁਰਤੀ ਦਿਖਾਣੀ ਹੁੰਦੀ ਹੈ ਉਦੋਂ ਤੇ ਜਿਹਨੂੰ ਚੱਕਣਾ ਚੱਕ ਲੈਂਦੇ ਨੇ, ਬਾਅਦ 'ਚ ਫਿਰ ਪਰਚੇ ਦਰਜ ਕਰਦੇ ਨੇ।
ਬਸ ਧੱਕਾ ਨਾ, ਡਿਕਟੇਟਰਸ਼ਿਪ ਆ, ਗੁੰਡਾ ਤੰਤਰ ਪੁਲਿਸ ਦੇ ਵਿੱਚ ਨਾ ਜੀ ਕਰਕੇ। ਹੋ ਸਕਦਾ ਕਿ ਉਹ ਥਾਣੇਦਾਰ ਪਿੱਛੇ ਜੇ ਉਹ ਵਿਚਾਰੇ ਇੱਕ ਕੀ ਆ ਜਿਹੜਾ ਜੀ ਕਹਿੰਦੇ ਮੁੱਖ ਮੰਤਰੀ, ਉਹਨੂੰ ਕੁੱਟਿਆ ਨਜਾਇਜ਼ ਤੇ ਫਿਰ ਉਹ ਤੇ ਪਰਚਾ ਦਰਜ ਕਰਤੇ, ਫਿਰ ਆ ਕੇ ਮਾਫੀ ਮੰਗ ਲਈ।
ਹਾਂਜੀ, ਮਲਵਿੰਦਰ ਮਾਲੀ। ਹੂੰ
ਮਤਲਬ ਇਹ ਥੋੜ੍ਹਾ ਹੁਣ ਜਿਹੜਾ ਐਸ ਐਚ ਓ ਜਿਹਨੇ ਇਹ ਪਰਚਾ ਦਰਜ ਕੀਤਾ ਝੂਠਾ, ਉਹ ਆ ਕੇ ਉਹ ਬੰਦੇ ਕੋਲ ਮਾਫੀ ਮੰਗ ਲੂਗਾ ਤੇ ਤੁਸੀਂ ਬਰੀ ਹੋ ਗਏ, ਉਹਦੀ ਜ਼ਿੰਦਗੀ ਤੇ ਬਰਬਾਦ ਕਰ ਦਿੱਤੀ ਨਾ। ਪੁਲਿਸ ਹੱਦਾਂ ਹੱਦੋਂ ਵੱਧ ਜਿਹੜੇ ਨੇ ਪੁਲਿਸ ਝੂਠੇ ਮੁਕੱਦਮੇ ਦਰਜ ਕਰਦੀ ਆ। ਤੁਸੀਂ ਦੇਖੋ, ਭਾਨੇ ਸਿੱਧੂ ਤੇ ਫਰਜ਼ੀ ਪਰਚੇ ਦਰਜ ਕੀਤੇ, ਪੱਤਰਕਾਰ ਰਜਿੰਦਰ ਸਿੰਘ ਤੱਗੜ ਤੇ ਫਰਜ਼ੀ ਮੁਕੱਦਮੇ ਦਰਜ ਕੀਤੇ, ਮਾਲਵਿੰਦਰ ਸਿੰਘ ਮਾਲੀ ਤੇ ਫਰਜ਼ੀ ਮੁਕੱਦਮੇ ਦਰਜ ਕੀਤੇ। ਇੱਦਾਂ ਦੇ ਹਜ਼ਾਰਾਂ ਲੋਕ ਹੋਣਗੇ ਜਿਨ੍ਹਾਂ ਤੇ ਫਰਜ਼ੀ ਮੁਕੱਦਮੇ ਦਰਜ ਕੀਤੇ ਜਾਂਦੇ। ਆਹ ਤੇ ਇਤਿਹਾਸ ਹੀ ਬਣ ਗਏ ਮਾਲਵਿੰਦਰ ਸਿੰਘ, ਉਹਨਾਂ ਨੇ ਜ਼ਮਾਨਤ ਵਾਸਤੇ ਵੀ ਨਹੀਂ ਅਰਜ਼ੀ ਦਾਖਲ ਕੀਤੀ, ਇੱਕ ਪਟੀਸ਼ਨ ਦੇ ਜ਼ਰੀਏ ਹੀ ਸਰਕਾਰ ਨੂੰ ਰਿਹਾ ਕਰਨਾ ਪਿਆ। ਪਰ ਲੋਕੀ ਪਹੁੰਚ ਵਾਲੇ ਪਹੁੰਚ ਜਾਂਦੇ, ਗਰੀਬ ਬੰਦਾ ਕਿੱਥੋਂ ਜਾਂਦਾ ਹੈਗਾ? ਰਜਿੰਦਰ ਤੱਗੜ ਦੇ ਵੀ ਚਾਰ ਪਰਚੇ ਦਰਜ ਕੀਤੇ ਸਿਰਫ ਤੇ ਸਿਰਫ ਮੁਹਾਲੀ ਪੁਲਿਸ ਨੇ ਕਿੜ ਕੱਢਣ ਵਾਸਤੇ ਕਿ ਸਾਡੇ ਖਿਲਾਫ ਖਬਰਾਂ ਲਾਉਂਦਾ ਹੈਗਾ, ਪਰਚੇ ਤੇ ਪਰਚਾ ਦਰਜ ਕਰ ਦਿੱਤਾ ਹੈਗਾ। ਇਹ ਧੱਕੇਸ਼ਾਹੀ ਹੈ, ਇਸ ਬਹੁਤ ਜ਼ਿਆਦਾ ਗੁੰਡਾਗਰਦੀ ਆ। ਅਜਿਹੀ ਸਥਿਤੀ ਦੇ ਵਿੱਚ ਹੁਣ ਇੱਕ ਨੂੰ ਜੁਰਮਾਨਾ ਹੋ ਗਿਆ ਤੇ ਉਹਦੇ ਨਾਲ ਉਹਦਾ ਕੀ ਹੈ? ਲੱਖ ਰੁਪਈਆ ਉਹਦੇ ਵਾਸਤੇ ਕੀ ਹੈ? ਲੱਖ ਰੁਪਈਆ ਸਰਕਾਰ ਨੇ ਭਰਨਾ, ਲੱਖ ਰੁਪਈਆ ਥਾਣੇਦਾਰ ਨੇ ਭਰਨਾ, ਉਹਦੇ ਵਾਸਤੇ ਲੱਖ ਰੁਪਈਆ ਕੁਝ ਵੀ ਨਹੀਂ ਹੈਗਾ। ਜਿਹੜਾ ਬੰਦਾ ਇੱਦਾਂ ਦੇ ਮੁਕੱਦਮੇ ਦਰਜ ਕਰਦਾ, ਹੋ ਸਕਦਾ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਉਸ ਨੇ ਕਿੰਨੇ ਝੂਠੇ ਮੁਕੱਦਮੇ ਦਰਜ ਕੀਤੇ ਹੋਣਗੇ ਤੇ ਕਿੰਨੇ ਲੋਕਾਂ ਕੋਲ ਪੈਸੇ ਠੱਗੇ ਹੋਣਗੇ। ਹਾਈ ਕੋਰਟ ਨੂੰ ਤੇ ਇਹ ਵੀ ਡਾਇਰੈਕਸ਼ਨ ਪਾਸ ਕਰਨੀ ਚਾਹੀਦੀ ਸੀ ਕਿ ਇਹ ਜਿਹੜਾ ਬੰਦਾ ਆਫ ਐਸ ਐਚ ਓ ਆ, ਇਹਨੂੰ ਕਿਤੇ ਪਬਲਿਕ ਡੀਲਿੰਗ ਕੁਰਸੀ ਤੇ ਨਾ ਲਾਇਆ ਜਾਵੇ, ਮੁੜ ਐਸ ਐਚ ਓ ਨਾ ਲਾਇਆ ਜਾਵੇ। ਇਹੋ ਜਿਹਿਆਂ ਨੂੰ ਤੇ ਖੁੱਡੇ ਲਾਈਨ ਲਾਉਣਾ ਚਾਹੀਦਾ ਹੈਗਾ ਕਰਕੇ, ਜਾਂ ਇਹੋ ਜਿਹਿਆਂ ਨੂੰ ਚਾਹੀਦਾ ਕਿ ਚੱਲ ਇੱਥੋਂ ਫੜ ਬੱਸ, ਚੱਲ ਅੱਜ ਡਾਕ ਚੰਡੀਗੜ੍ਹ ਲੈ ਜਾ, ਪੁਲਿਸ ਹੈੱਡਕੁਆਟਰ ਜਾਂ ਹਾਈ ਕੋਰਟ ਲੈ ਜਾ, ਫਿਰ ਤਾਂ ਇਹ ਬੰਦੇ ਸੁਧਰਦੇ ਹੈਗੇ ਨੇ। ਪਰ ਇਹ ਕੀ ਹੈ ਕਿ ਬਾਅਦ 'ਚ ਐਮ ਐਲ ਏ ਮੰਤਰੀਆਂ ਦੇ ਪੈਰੀ ਪੂਰੀ ਹੱਥ ਲਾ ਕੇ, ਪੁਲਿਸ ਅਫਸਰਾਂ ਦੇ ਪੈਰੀ ਪੂਰੀ ਹੱਥ ਲਾ ਕੇ ਫਿਰ ਇਹ ਇਲਾਕੇ ਜਿਵੇਂ ਐਸ ਐਚ ਓ ਲੱਗ ਜਾਂਦੇ ਨੇ, ਫਿਰ ਇਹ ਲੋਕਾਂ ਦੇ ਸਿਰ ਤੇ ਜੁੱਤੀਆਂ ਮਾਰਦੇ ਨੇ, ਨਜਾਇਜ਼ ਕਰਦੇ, ਧੱਕੇ ਕਰਦੇ ਨੇ, ਪੈਸੇ ਲੁੱਟਦੇ ਹੈਗੇ ਨੇ ਤੇ ਉਹ ਇੱਦਾਂ ਦੇ ਚੱਲਦੀ ਰਹਿੰਦੇ ਹੈਗੇ। ਪਰ ਉਹ ਚੰਗਾ ਹੀ ਬੰਦਾ ਵੀ ਉਹ ਹਾਈ ਕੋਰਟ ਆ ਗਿਆ, ਉਹਦਾ ਦੋ ਲੱਖ ਤੋਂ ਤੇ ਜ਼ਿਆਦਾ, ਦੋ ਲੱਖ ਤੇ ਉਹਦੇ ਵਾਸਤੇ ਭਾਵੇਂ ਅਮਾਊਂਟ ਮੈਟਰ ਨਾ ਕਰਦੀ ਹੋਵੇ, ਪਰ ਜਿਹੜੇ ਉਹਦੇ ਸਰਕਾਰ ਨੇ ਉਸ ਥਾਣੇਦਾਰ ਕਰਕੇ ਸਾਲ ਜਿਹੜਾ ਗਾਲ ਦਿੱਤਾ ਜਾਂ ਉਸ ਸਾਲ ਤਿੰਨ ਸੌ ਪੈਂਹਠ ਦਿਨ ਜਿਹੜੇ ਆ ਉਹ ਕਦੀ ਵਾਪਸ ਨਹੀਂ ਆਉਣੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਅਹਿਮ ਮੁੱਦੇ ਉੱਤੇ ਗੱਲਬਾਤ ਕੀਤੀ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।